ਜਿਹੜੇ ਘਰ ਬੈਠੇ ਹੀ ਆਪਣਾ ਇਲਾਜ ਕਰਾਉਣਾ ਚਾਹੁੰਦੇ ਨੇ, ਇਸ ਫਾਰਮੂਲੇ ਨੂੰ ਜ਼ਰੂਰ ਅਜ਼ਮਾ ਲਿਓ ਜੇ। ਇਹ ਤੁਸੀਂ ਇਹ ਬੀਜ ਨੂੰ ਜਿਹੜਾ ਆਪਾਂ ਰੋਸਟਡ ਕੀਤਾ ਹੋਇਆ ਔਰ ਇਹਨੂੰ ਇਹ 'ਚ ਐਡ ਕਰ ਲੈਣਾ।
ਹੂੰ
ਜੇ ਘਰੇ ਬੈਠੇ ਵੀ ਤੁਸੀਂ ਆਪਣਾ ਇਲਾਜ ਖੁਦ ਸ਼ੁਰੂਆਤ ਦੇ ਵਿੱਚ ਕਰਨਾ ਚਾਹੁੰਦੇ ਤਾਂ ਉਹਦੇ ਵਾਸਤੇ ਬਹੁਤ ਬਹੁਤ ਹੀ ਵਧੀਆ ਫਾਰਮੂਲਾ, ਜਿਹੜਾ ਕਿ ਅਜਮਾਇਆ ਹੋਇਆ ਫਾਰਮੂਲਾ ਹੈ।
ਹੂੰ
ਸਾਰੇ ਕੈਂਸਰ ਪੇਸ਼ੈਂਟ ਵੀ ਨੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਕੈਂਸਰ ਹੈ, ਉਹਦੇ 'ਚ ਵੀ ਲਾਸਟ ਸਟੇਜ ਵਾਲੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ।
ਹੂੰ
ਮਤਲਬ ਸਾਡੇ ਹਿੱਸੇ ਉਹ ਪੇਸ਼ੈਂਟ ਆ ਰਿਹਾ ਜਿਹੜਾ ਕਿਤੇ ਵੀ ਠੀਕ ਨਹੀਂ ਹੋਇਆ, ਉਹੀ ਪੇਸ਼ੈਂਟ ਸਾਡੇ ਹਿੱਸੇ ਆ ਰਿਹਾ।
ਜਿਹੜਾ ਠੀਕ ਨਹੀਂ ਹੁੰਦਾ,
ਔਰ ਪਰਮੇਸ਼ਰ ਦੀ, ਮਾਲਕ ਦੀ ਬੜੀ ਕਿਰਪਾ ਹੈ, ਇਲੈਕਟ੍ਰੋ ਹੋਮਿਓਪੈਥੀ ਰਿਜ਼ਲਟ ਵੀ ਉੱਥੇ ਹੀ ਦੇ ਰਹੀ ਹੈ ਜਿੱਥੇ ਕਿਤੇ ਦਾ ਇਲਾਜ ਨਹੀਂ ਹੋਇਆ।
ਇਲਾਜ ਨਹੀਂ ਹੁੰਦਾ।
ਇਹ ਪਿਓਰਲੀ ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਦੇ ਨਾਲ ਆਪਾਂ ਲੈ ਰਹੇ ਹਾਂ। ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਉਹ ਪੈਥੀ ਹੈ ਜੋ ਇਟਾਲੀਅਨ ਪੈਥੀ ਹੈ, ਜਿਹੜੀ ਕਿ ਪਲਾਂਟਸ ਤੋਂ ਬਣੀ ਹੋਈ ਹੈ ਔਰ ਪਲਾਂਟਸ ਜਿਹੜੇ ਨੇ ਉਹ ਕੁਦਰਤ ਦੀ ਦੇਣ ਨੇ, ਤੇ ਕੁਦਰਤੀ ਦੇਣ ਵਿੱਚੋਂ ਜਿਹੜਾ ਪਲਾਂਟਸ ਦਾ ਅਰਕ ਕੱਢਿਆ ਹੋਇਆ ਉਹਨੂੰ ਐਜ਼ ਅ ਮੈਡੀਸਿਨ ਆਪਾਂ ਪੇਸ਼ੈਂਟ ਨੂੰ ਦੇ ਰਹੇ ਹਾਂ ਤਾਂ ਡੈਫੀਨਿਟਲੀ ਰਿਜ਼ਲਟ ਆ ਰਿਹਾ।
ਹੂੰ ਹੂੰ ਹੂੰ
ਸ਼ੂਗਰ ਸਾਡੀ ਤਾਕਤ ਦਾ ਨਾਮ ਹੈ। ਬਿਮਾਰੀ ਉਦੋਂ ਬਣਦੀ ਹੈ ਜਦੋਂ ਪੈਨਕ੍ਰੀਆ ਆਪਣਾ ਵਰਕ ਘੱਟ ਕਰ ਦਿੰਦੀ ਹੈ ਜਾਂ ਕਰ ਹੀ ਨਹੀਂ ਰਹੀ ਜਾਂ ਬਹੁਤ ਜ਼ਿਆਦਾ ਐਕਟਿਵ ਹੈ ਜਾਂ ਐਕਟਿਵ ਨਹੀਂ ਹੈਗੀ। ਮੇਨ ਕਿ ਅਸੀਂ ਫੂਡ ਖਾਣਾ ਇਸ ਕਰਕੇ ਲੈਂਦੇ ਹਾਂ ਕਿ ਉਹਦੇ ਜਿਹੜੇ ਐਨਰਜੀ ਹੈ ਸਾਡੀ ਬਾਡੀ ਤੱਕ ਜਾਵੇ, ਸਾਡੀ ਬਾਡੀ ਐਨਰਜੈਟਿਕ ਰਹੇ। ਪਰ ਜਦੋਂ ਅਸੀਂ ਇਸ ਤਰ੍ਹਾਂ ਦਾ ਫੂਡ ਲੈਂਦੇ ਹਾਂ ਜਿਹਦੇ 'ਚ ਖੁਦ 'ਚ ਐਨਰਜੀ ਨਹੀਂ ਹੈਗੀ, ਉਹ ਪਚਣ ਵਾਸਤੇ ਸਾਡੇ ਸਰੀਰ ਤੋਂ ਉਲਟਾ ਐਨਰਜੀ ਲੈਂਦਾ।
ਹੂੰ
ਜਦੋਂ ਉਲਟਾ ਐਨਰਜੀ ਲੈਂਦਾ ਤਾਂ ਸਾਡਾ ਸਰੀਰ ਉਸ ਟਾਈਮ ਤੇ ਵੀ ਵੀਕ ਮਹਿਸੂਸ ਕਰਦਾ। ਜਿਵੇਂ ਕੈਲਸ਼ੀਅਮ ਬਾਡੀ 'ਚੋਂ ਘਟੇਗਾ ਤਾਂ ਤੁਹਾਡੇ ਜੋੜਾਂ ਦੇ ਵਿੱਚ ਕੜਕ ਕੜਕ ਦੀ ਆਵਾਜ਼, ਤੁਹਾਡੇ ਜੋੜਾਂ ਦੇ ਵਿੱਚ ਦਰਦ, ਤੁਹਾਡੇ ਜੋੜਾਂ ਦੇ ਆਲੇ ਦੁਆਲੇ ਸੋਜ ਦਾ ਹੋਣਾ, ਇਹ ਡੈਫੀਨੇਟਲੀ ਜਿਹੜਾ ਉਹ ਬਣਨਾ ਸ਼ੁਰੂ ਹੋ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਉਸ ਜਗ੍ਹਾ ਤੇ ਪਹੁੰਚੇ ਹੋਏ ਹਾਂ ਜਿੱਥੇ ਤੁਹਾਡੇ ਹਰ ਇੱਕ ਰੋਗ ਜਿਹੜੇ ਦੂਰ ਹੋਣਗੇ, ਯਾਨੀ ਕਿ ਜਿਹੜਾ ਲੋਕਾਂ ਦੇ ਜੋੜਾਂ ਦੇ ਵਿੱਚ ਦਰਦ ਰਹਿੰਦੇ ਨੇ ਜਾਂ ਫਿਰ ਜਿਹੜੇ ਲੋਕ ਡਾਇਬੀਟੀਜ਼ ਦੇ ਸ਼ਿਕਾਰ ਨੇ, ਜਿਹੜੇ ਸ਼ੂਗਰ ਤੋਂ ਪੀੜਤ ਲੋਕ ਨੇ, ਉਹਨਾਂ ਦੇ ਅੱਜ ਅਸੀਂ ਮਸਲੇ ਹੱਲ ਕਰਾਂਗੇ। ਕਿਉਂਕਿ ਮਸਲੇ ਕਿਵੇਂ ਹੱਲ ਹੁੰਦੇ ਨੇ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਅਸੀਂ ਡਾਕਟਰ ਸਾਹਿਬ ਕੋਲ ਪਹੁੰਚੇ ਹੋਏ ਹਾਂ, Dr Gurinder Singh Rai ਹੁਣਾਂ ਕੋਲ। ਉਹਨਾਂ ਦੇ ਵੱਲੋਂ ਜੋ ਹੈ ਹਰ ਇੱਕ ਚੀਜ਼ ਜਿਹੜੀ ਤੁਹਾਨੂੰ ਦੱਸੀ ਜਾਏਗੀ। ਔਰ ਖਾਸ ਗੱਲ ਇਹ ਵੀ ਹੈ, ਇਸ ਦੇ ਵਿੱਚ ਤੁਹਾਨੂੰ ਕੁਝ ਅਜਿਹੇ ਘਰੇਲੂ ਨੁਸਖੇ ਜਾਂ ਅਜਿਹੀਆਂ ਚੀਜ਼ਾਂ ਜਿਹੜੀਆਂ ਹੱਥਾਂ ਦੇ ਨਾਲ ਬਣਾਈਆਂ ਹੋਈਆਂ ਦਵਾਈਆਂ ਤਿਆਰ ਕਰਕੇ ਉਹ ਤੁਹਾਡੇ ਤੱਕ ਪਹੁੰਚ ਕਰਾਂਗੇ। ਪਹਿਲਾਂ ਗੱਲਬਾਤ ਕਰ ਲੈਂਦੇ ਤੇ ਸਵਾਗਤ ਕਰ ਲੈਂਦੇ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਐਨਆਰਆਈ ਟੀਮ ਦਾ ਔਰ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅਸੀਂ ਬਹੁਤ ਚਰਚਾ ਸਾਡੀ ਸੁਣੀ ਆ, ਅਸੀਂ ਹਾਰ ਕੇ ਦੇਖਣ ਆਏ ਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦਵਾਈਆਂ ਤਿਆਰ ਕਰਦੇ ਹੋ, ਕਿਹੜੇ-ਕਿਹੜੇ ਤੁਹਾਡੇ ਕੋਲ ਫਾਰਮੂਲੇ ਨੇ ਜਿਹੜੇ ਤੁਸੀਂ ਲੋਕਾਂ ਨੂੰ ਠੀਕ ਕਰਦੇ ਹੋ।
ਜੀ ਸਰ। ਜੀ
ਕਿਉਂਕਿ ਲੋਕ ਕਹਿੰਦੇ ਕਿ ਅਸੀਂ ਉੱਥੇ ਜਾਂਦੇ ਆ, ਉੱਥੇ ਸਾਡੇ ਜਿਹੜੇ ਅਸੀਂ ਡਾਇਬੀਟੀਜ਼ ਦੇ ਸ਼ਿਕਾਰ ਆ ਜਾਂ ਸਾਡੇ ਜੋੜਾਂ 'ਚ ਦਰਦ ਆ ਤੇ ਠੀਕ ਹੋ ਜਾਂਦੇ ਆ। ਤੇ ਤੁਸੀਂ ਅਜਿਹਾ ਕੀ ਮੰਤਰ ਜਾਦੂ ਕਰਦੇ ਹੋ ਕਿ ਲੋਕਾਂ ਦੇ ਜਿਹੜੇ ਇਹ ਰੋਗ ਆ ਦੂਰ ਹੋ ਜਾਂਦੇ ਆ?
ਬਿਲਕੁਲ ਜੀ। ਆ ਇਹਦੇ 'ਚ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਮੰਤਰ ਜਾਦੂ ਇੱਕ ਨਹੀਂ ਹੈਗਾ, ਇੱਕ ਤਰ੍ਹਾਂ ਦੀ ਸਾਇੰਸ ਹੈ।
ਹੂੰ
ਜਿਸ ਸਾਇੰਸ ਦੇ ਜ਼ਰੀਏ ਆਪਾਂ ਟਰੀਟਮੈਂਟ ਕਰ ਰਹੇ ਹਾਂ ਔਰ ਲੋਕ ਜਿਹੜਾ ਉਹ ਆਪਣੇ ਕੋਲੋਂ ਪਹੁੰਚ ਰਹੇ ਨੇ ਔਰ ਅੱਛਾ ਬੈਨੀਫਿਟ ਲੈ ਰਹੇ ਨੇ।
ਹੂੰ
ਜਿਵੇਂ diabetic ਦੀ ਆਪਾਂ ਗੱਲ ਕਰ ਰਹੇ ਹਾਂ ਕਿ ਤਕਰੀਬਨ ਹੀ ਅੱਜ ਸਮਾਜ ਦੇ ਵਿੱਚ diabetic ਨੇ ਘਰ ਕੀਤਾ ਹੋਇਆ ਔਰ ਉਹਦੇ ਬਹੁਤ ਅੱਛੇ ਰਿਜ਼ਲਟ ਨੇ।
ਹੂੰ
ਔਰ ਇਹ ਰਿਜ਼ਲਟ ਜਿਹੜੇ ਨੇ, ਇਹ ਪਿਓਰਲੀ ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਦੇ ਨਾਲ ਆਪਾਂ ਲੈ ਰਹੇ ਹਾਂ। ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਉਹ ਪੈਥੀ ਹੈ ਜੋ ਇਟਾਲੀਅਨ ਪੈਥੀ ਹੈ, ਜਿਹੜੀ ਕਿ ਪਲਾਂਟਸ ਤੋਂ ਬਣੀ ਹੋਈ ਹੈ ਔਰ ਪਲਾਂਟਸ ਜਿਹੜੇ ਨੇ ਉਹ ਕੁਦਰਤ ਦੀ ਦੇਣ ਨੇ, ਤੇ ਕੁਦਰਤੀ ਦੇਣ ਵਿੱਚੋਂ ਜਿਹੜਾ ਪਲਾਂਟਸ ਦਾ ਅਰਕ ਕੱਢਿਆ ਹੋਇਆ, ਉਹਨੂੰ ਐਜ਼ ਅ ਮੈਡੀਸਿਨ ਆਪਾਂ ਪੇਸ਼ੈਂਟ ਨੂੰ ਦੇ ਰਹੇ ਹਾਂ, ਤਾਂ ਡੈਫੀਨਿਟਲੀ ਰਿਜ਼ਲਟ ਆ ਰਹੇ ਨੇ।
ਹੂੰ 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 ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਲੈਕਟ੍ਰੋ ਹੋਮੋਪੈਥੀ ਦੀ ਤੁਸੀਂ ਦਵਾਈ ਦਿੰਦੇ ਹੋ, ਹਨਾ?
ਜੀ।
ਬਹੁਤ ਸਾਰੇ ਡਾਕਟਰ ਜਿਹੜੇ ਨੇ, ਜਾਂ ਆਪਾਂ ਉਹਨਾਂ ਦੀ ਜੇ ਗੱਲ ਨਾਰਮਲ ਗੱਲ ਕਰ ਲਈਏ, ਆਯੁਰਵੈਦਿਕ ਨੇ, ਹਨਾ, ਐਲੋਪੈਥੀ ਹੈ, ਬਹੁਤ ਸਾਰੀਆਂ ਦਵਾਈਆਂ ਦਿੰਦੇ ਨੇ। ਇਹ ਖਾਸ ਕੀ ਹੈ?
ਬਿਲਕੁਲ।
ਮਤਲਬ ਇਲੈਕਟ੍ਰੋ ਹੋਮੋਪੈਥਿਕ ਦੇ ਵਿੱਚ ਖਾਸ ਕੀ ਹੈ?
ਹੂੰ ਆ ਇਸ ਪੈਥੀ ਸਾਰੀਆਂ ਪੈਥੀਆਂ ਨਾਲੋਂ ਇੱਕ ਅਲੱਗ ਤਰ੍ਹਾਂ ਦੀ ਪੈਥੀ ਹੈ।
ਹੂੰ
ਇਹ ਅਲੱਗ ਤਰ੍ਹਾਂ ਦੀ ਪੈਥੀ ਇਸ ਕਰਕੇ ਬਣ ਜਾਂਦੀ ਹੈ ਕਿਉਂਕਿ ਇਹ ਡਾਇਰੈਕਟਲੀ ਕੁਦਰਤ ਦੇ ਨਾਲ ਕਨੈਕਟਡ ਹੈ।
ਹੂੰ
ਮੈਂ ਥੋੜਾ ਉਹਨੂੰ ਬਰੀਫਲੀ ਸਮਝਾ ਦਿੰਦਾ।
ਹੂੰ
ਇੱਕ ਸੌ ਚੌਦਾਂ ਤਰ੍ਹਾਂ ਦੇ ਪਲਾਂਟਸ ਨੇ ਜਿਹੜੇ, ਉਹਨਾਂ ਦੇ ਐਕਸਟ੍ਰੈਕਟ ਜਿਹੜਾ ਅਰਕ ਹੈ ਉਹ ਕੱਢਿਆ ਹੋਇਆ ਹੈ ਔਰ ਉਹਦੀ ਇੱਕ ਵਿਧੀ ਦੇ ਜ਼ਰੀਏ ਉਹਨੂੰ ਕੱਢ ਕੇ ਬੋਟਲ 'ਚ ਪੈਕ ਕੀਤਾ ਹੋਇਆ ਐਜ਼ ਏ ਮੈਡੀਸਨ ਜਿਹੜਾ ਅਸੀਂ ਪੇਸ਼ੈਂਟ ਨੂੰ ਦੇ ਰਹੇ ਹਾਂ।
ਹੂੰ
ਹੁਣ ਜੋ ਕੁਦਰਤ ਨੇ ਸਾਡੇ ਲਈ ਬਣਾਇਆ, ਚਾਹੇ ਉਹ ਆਪਾਂ ਜਿਹਨੂੰ ਦੇਸੀ ਦਵਾਈ ਕਹਿ ਦਿੰਦੇ ਆ, ਆਯੁਰਵੈਦਾ ਹੈ ਆਪਣਾ, ਉਹ ਵੀ ਇੱਕ ਕੁਦਰਤੀ ਹੀ ਕਿਸੇ ਦੀ ਜੜ ਨੂੰ ਰਗੜਿਆ ਜਾਂਦਾ, ਪੱਤਾ, ਟਾਹਣੀ ਜਾਂ ਕੁਛ ਇਸ ਤਰੀਕੇ ਨਾਲ, ਜਿਹੜਾ ਕਿ ਉਹ ਇੱਕ ਪੁਰਾਣੀ ਟੈਕਨੀਕ ਦੇ ਜ਼ਰੀਏ ਸਾਡੇ ਇਲਾਜ ਹੋ ਰਹੇ ਨੇ।
ਹੂੰ ਹੂੰ ਹੂੰ
ਇਹ ਨਵੀਂ ਟੈਕਨੀਕ ਦੇ ਜ਼ਰੀਏ ਉਸੇ ਹੀ ਪਲਾਂਟਸ ਦੇ ਵਿੱਚੋਂ ਐਕਸਟ੍ਰੈਕਟ ਜਿਹੜਾ ਅਸਰ ਹੈ ਉਹਦਾ, ਕਿਉਂਕਿ ਜਿੰਨੇ ਵੀ ਜੀਵ ਨੇ, ਜੰਤੂ ਨੇ ਜਾਂ ਇਨਸਾਨ ਨੇ, ਪੇੜ ਨੇ, ਪੌਦੇ ਨੇ, ਸਭ ਦੇ ਅੰਦਰ ਇੱਕ ਪ੍ਰਾਣ ਸ਼ਕਤੀ ਹੁੰਦੀ ਹੈ।
ਹੂੰ
ਸਾਡੇ ਅੰਦਰ ਵੀ ਇੱਕ ਪ੍ਰਾਣ ਸ਼ਕਤੀ ਕੰਮ ਕਰਦੀ ਪਈ ਹੈ, ਸੇਮ ਇਸੇ ਤਰ੍ਹਾਂ ਪਲਾਂਟਸ ਦੇ ਅੰਦਰ ਵੀ ਇੱਕ ਪ੍ਰਾਣ ਸ਼ਕਤੀ ਕੰਮ ਕਰਦੀ ਹੈ, ਕਿਉਂਕਿ ਜਿੰਨੇ ਵੀ ਪਲਾਂਟਸ ਨੇ ਉਹਨਾਂ ਦੇ ਅੰਦਰ ਮੈਡੀਸਨਲੀ ਗੁਣ ਨੇ।
ਹੂੰ
ਉਹਨਾਂ ਮੈਡੀਸਨਲੀ ਗੁਣ ਨੂੰ ਪਹਿਚਾਣ ਕੇ ਕਾਊਂਟ ਸੀਜ਼ਰ ਮੈਟੀ ਜੀ ਨੇ ਉਹਦਾ ਅਰਕ ਕੱਢ ਕੇ ਇਸ ਤਰੀਕੇ ਨਾਲ ਉਹਨੂੰ ਮੈਡੀਸਨ ਦਾ ਰੂਪ ਦੇ ਦਿੱਤਾ ਹੈ ਕਿ ਜਿਹਨੂੰ ਲੈਣ ਤੋਂ ਬਾਅਦ ਅੱਜ ਪੇਸ਼ੈਂਟ ਚਾਹੇ ਉਹ ਸਟਾਰਟਿੰਗ ਦੇ ਵਿੱਚ ਆ ਗਿਆ, ਚਾਹੇ ਉਹ ਮਿਡ ਚ ਆਇਆ, ਚਾਹੇ ਉਹ ਕ੍ਰੋਨਿਕਲ ਡਿਜ਼ੀਜ਼ ਲੈ ਕੇ ਆਇਆ, ਤਕਰੀਬਨ ਕ੍ਰੋਨਿਕਲ ਡਿਜ਼ੀਜ਼ ਦੇ ਵਿੱਚ ਵੀ ਆਇਆ ਹੋਇਆ ਪੇਸ਼ੈਂਟ ਬਹੁਤ ਵਧੀਆ ਰਿਜ਼ਲਟ ਜਿਹੜਾ ਇਲੈਕਟ੍ਰੋ ਹੋਮਿਓਪੈਥੀ ਦੇ ਨਾਲ ਲੈ ਰਿਹਾ।
ਹੂੰ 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 ਠੀਕ ਹੈ। ਜਿਵੇਂ ਆਪਾਂ ਸ਼ੂਗਰ ਦੀ ਗੱਲ ਕਰ ਲਈਏ, ਡਾਇਬੀਟੀਜ਼ ਦੀ ਗੱਲ ਕਰ ਲਈਏ, ਜਿਵੇਂ ਤੁਸੀਂ ਸ਼ੁਰੂਆਤ 'ਚ ਕਿਹਾ ਕਿ ਘਰ ਘਰ ਪਹੁੰਚ ਚੁੱਕੀ ਹੈ।
ਜੀ ਜੀ ਜੀ
ਡਾਕਟਰ ਸਾਹਿਬ, ਅਸੀਂ ਤਾਂ ਦੇਖਿਆ ਕਿ ਬੱਚੇ ਬੱਚੇ ਵੀ ਹੁਣ ਇਹਦਾ ਸ਼ਿਕਾਰ ਹੋ ਰਹੇ ਨੇ ਔਰ ਚਿੰਤਾ ਦਾ ਇਹ ਇੱਕ ਵਿਸ਼ਾ ਜ਼ਰੂਰ ਬਣ ਗਿਆ ਮਾਪਿਆਂ ਲਈ ਕਿ ਛੋਟੇ ਬੱਚੇ ਜੇ ਹੁਣ ਡਾਇਬੀਟੀਜ਼ ਦੇ ਸ਼ਿਕਾਰ ਹੋਣਗੇ ਤਾਂ ਉਹਨਾਂ ਦਾ ਕੀ ਭਵਿੱਖ ਬਣੂਗਾ, ਹਨਾ?
ਬਿਲਕੁਲ ਹੋ ਰਿਹਾ, ਬਿਲਕੁਲ ਜੀ।
ਤੇ ਤੁਸੀਂ ਇਲੈਕਟ੍ਰੋ ਹੋਮੋਪੈਥਿਕ ਦੇ ਨਾਲ ਕਿਵੇਂ ਫਿਰ ਠੀਕ ਕਰਦੇ ਹੋ, ਯਾਨੀ ਕਿ ਇਹਦਾ ਅਸਰ ਕਿਵੇਂ ਹੁੰਦਾ ਹੈ ਜਾਂ ਬੱਚਿਆਂ ਲਈ ਕੀ ਕੁਝ ਖਾਸ ਹੁੰਦਾ ਇਹਦੇ ਵਿੱਚ?
ਇਹਦੇ ਵਿੱਚ ਸਿੰਪਲੀ ਜੋ ਸਾਡੀ ਸਟੱਡੀ ਹੈਗੀ ਹੈ, ਸਟੱਡੀ ਦੇ ਮੁਤਾਬਕ ਜੋ ਇਲੈਕਟ੍ਰੋ ਹੋਮਿਓਪੈਥੀ ਦੇ ਜੋ ਮੈਡੀਸਨਲੀ ਡ੍ਰੌਪਸ ਨੇ, ਉਹ ਅਸੀਂ ਮੌਕੇ ਤੇ ਪੇਸ਼ੈਂਟ ਜਦੋਂ ਸਾਡੇ ਕੋਲ ਆਉਂਦਾ, ਉਹਦੀ ਬਾਡੀ ਲੈਂਗੁਏਜ ਦੇਖਦੇ ਹਾਂ, ਉਹਦੀ ਰਿਪੋਰਟਸ ਦੇ ਮੁਤਾਬਕ ਜਿਹੜੀ ਵੀ ਕੰਡੀਸ਼ਨ ਕਿੰਨੀ ਵਿਗੜੀ ਹੈ, ਉਹ ਕ੍ਰੋਨਿਕਲ ਦੇ ਵਿੱਚ ਹੈ, ਉਹ ਅਕਿਊਟ ਦੇ ਵਿੱਚ ਹੈ ਜਾਂ ਉਹ ਸਬ ਅਕਿਊਟ ਦੇ ਵਿੱਚ ਹੈ, ਤਿੰਨ ਤਰ੍ਹਾਂ ਦੀ ਕੈਟਾਗਰਾਈਜ਼ ਦੇ ਵਿੱਚੋਂ ਕਿਸੇ ਵੀ ਉਹ ਸਟੇਜ ਤੇ ਹੈਗਾ, ਉਹਦੇ ਮੁਤਾਬਕ ਫਿਰ ਉਹਨੂੰ ਆਪਣੀ ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਆਪਾਂ ਦੇ ਰਹੇ ਹਾਂ ਔਰ ਡੈਫੀਨੇਟਲੀ ਰਿਜ਼ਲਟ ਆ ਰਹੇ ਨੇ।
ਹੂੰ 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 ਹੂੰ
ਬੱਚਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਬੱਚਿਆਂ ਦੇ ਵਿੱਚ ਜਿਹੜੀ diabetic ਵਾਕਈ ਇੱਕ ਬਹੁਤ ਹੀ ਸੈਂਸਿਟਿਵ ਵਿਸ਼ਾ ਬਣਿਆ ਹੋਇਆ, ਬਹੁਤ ਸੋਚਣ ਤੇ ਵਿਚਾਰਨ ਦਾ ਵਿਸ਼ਾ ਹੈਗਾ ਕਿ ਜੇ ਬੱਚੇ ਅੱਜ ਸਾਡੇ diabetic ਨੇ ਤਾਂ ਉਹਨਾਂ ਦੀ ਜਵਾਨੀ ਕਿਹੋ ਜਿਹੀ ਹੋਏਗੀ, ਤਾਂ ਬੁਢਾਪਾ ਤਾਂ ਆਪਾਂ ਸੋਚ ਹੀ ਨਹੀਂ ਸਕਦੇ ਉਹਨਾਂ ਦਾ, ਹਨਾ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਤਾਂ ਕਿਉਂਕਿ ਅੱਜ ਵੀ ਉਮਰ ਜਿਹੜੀ ਸਾਡੀ ਹੈ, ਜਿਹੜੀ ਪਹਿਲਾਂ ਸੌ ਸਾਲ ਸੀਗੀ, ਅੱਜ ਸੱਠ ਰਹਿ ਗਈ ਹੈ। ਪਰ ਜੇ ਇਸ ਤਰ੍ਹਾਂ ਦਾ ਬੱਚਾ ਜਿਹੜਾ ਜੰਮਦਾ ਹੀ diabetic ਹੈ, ਉਹ ਸੱਠ ਵੀ ਜਾਣਾ ਉਹਦੇ ਲਈ ਬਹੁਤ ਕਠਿਨ ਵਾਲਾ ਹੋ ਜਾਂਦਾ, ਮੁਸ਼ਕਲ ਵਾਲਾ ਹੋ ਜਾਂਦਾ।
ਹੂੰ
ਸੋ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਵੀ ਬਹੁਤ ਸਾਰੇ ਬੱਚੇ, ਬਹੁਤ ਸਾਰੇ ਅਡਲਟ ਵੀ ਜਿਹੜੇ ਅੱਜ ਸ਼ੂਗਰ ਦੇ ਪੇਸ਼ੈਂਟ ਬਣ ਚੁੱਕੇ ਨੇ, ਜਾਂ ਜਿਨ੍ਹਾਂ ਦੀ ਸ਼ੂਗਰ ਚਾਰ ਸੌ ਪੰਜ ਸੌ ਤੋਂ ਅੱਪ ਜਾ ਰਹੀ ਹੈ, ਬਹੁਤ ਜ਼ਿਆਦਾ ਹਾਈ ਜਾ ਰਹੀ ਹੈ, ਇਲੈਕਟ੍ਰੋਹੋਮਪੈਥੀ ਦੇ ਵਿੱਚ ਬਹੁਤ ਸੰਭਵ ਇਲਾਜ ਹੈ ਕਿ ਤੁਸੀਂ ਆਪਣੀ diabetic ਨੂੰ ਬਹੁਤ ਹੀ ਘੱਟ ਟਾਈਮ ਦੇ ਵਿੱਚ ਰਿਵਰਸ ਕਰਕੇ ਇਹਨੂੰ ਬੈਲੈਂਸ ਜਿਹੜਾ ਆਪਾਂ ਉਹ ਕਰ ਸਕਦੇ ਹਾਂ।
ਹੂੰ ਡਾਇਬਟੀਜ਼ ਮਤਲਬ ਇਹਦਾ ਵ- ਕਾਰਨ ਕੀ ਆ, ਮਤਲਬ ਹੁੰਦੀ ਕਿਉਂ ਆ? ਕਿਉਂਕਿ ਸ਼ੁਰੂਆਤ ਜੇਕਰ ਕਿਸੇ ਨੂੰ ਪਤਾ ਹੀ ਨਾ ਹੋਵੇ ਕਿ ਇਹਦੀ ਜੜ ਕੀ ਆ, ਤੇ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ?
ਹੂੰ ਸਾਡੀ ਬਾਡੀ ਦੇ ਵਿੱਚ ਪਰਮੇਸ਼ ਪਰਮੇਸ਼ਰ ਨੇ ਬਹੁਤ ਤਰ੍ਹਾਂ ਦੀ ਇੱਕ ਕਲਾ ਵਰਤਾਈ ਹੋਈ ਹੈ, ਜਿਹਦੇ ਵਿੱਚੋਂ ਅਲੱਗ-ਅਲੱਗ ਔਰਗਨ ਸਾਡੇ ਬਣੇ ਹੋਏ ਨੇ, ਜਿਨ੍ਹਾਂ ਦਾ ਅਲੱਗ-ਅਲੱਗ ਵਰਕ ਹੈ ਸਾਡੀ ਬਾਡੀ ਦੇ ਉੱਪਰ।
ਹੂੰ
ਤਾਂ ਉਹਦੇ ਵਿੱਚੋਂ ਇੱਕ ਸਾਡੇ ਅੰਗ ਹੈਗਾ ਪੈਨਕ੍ਰੀਅਸ। ਪੈਨਕ੍ਰੀਅਸ ਦਾ ਕੰਮ ਹੈਗਾ ਕਿ ਜਿੰਨਾ ਵੀ ਤੁਸੀਂ ਫੂਡ ਲੈ ਰਹੇ ਹੋ, ਜੋ ਤੁਸੀਂ ਕੁਝ ਖਾ ਰਹੇ ਹੋ, ਉਹਦੇ ਵਿੱਚੋਂ ਸ਼ੂਗਰ ਤੁਹਾਡੀ ਬਾਡੀ 'ਚ ਜਾ ਰਹੀ ਹੈ, ਮਿਠਾਸ ਤੁਹਾਡੀ ਬਾਡੀ 'ਚ ਜਾ ਰਹੀ ਹੈ।
ਹੂੰ
ਤਾਂ ਪੈਨਕ੍ਰੀਆ ਨੇ ਉਹਦੇ ਮੁਤਾਬਕ ਕਿੰਨਾ ਤੁਸੀਂ ਫੂਡ ਲਿਆ ਹੈ, ਕਿਹੜਾ ਤੁਸੀਂ ਫੂਡ ਲਿਆ ਹੈ, ਉਹਦੇ ਮੁਤਾਬਕ ਇੱਕ ਇਨਸੂਲਿਨ ਇੱਕ ਰਸ ਹੁੰਦਾ ਜਿਹੜਾ ਉਹ ਪ੍ਰੋਡਿਊਸ ਕਰਨਾ ਹੁੰਦਾ, ਜਿਹਦੇ ਨਾਲ ਤੁਹਾਡੀ ਖਾਧੀ ਹੋਈ ਸ਼ੂਗਰ ਨੇ ਨੇ ਪਚਣਾ, ਬੈਲੈਂਸ ਹੋਣਾ ਹੈ, ਤਾਂ ਉਹ ਉਹਨੇ ਐਨਰਜੀ ਦੇ ਵਿੱਚ ਕਨਵਰਟ ਹੋਣਾ।
ਹੂੰ
ਸ਼ੂਗਰ ਅਸਲ ਦੇ ਵਿੱਚ ਇਹਨੂੰ ਅੱਜ ਰੋਗ ਦਾ ਨਾਮ ਦੇ ਦਿੱਤਾ ਕਿ ਸ਼ੂਗਰ ਇੱਕ ਬਿਮਾਰੀ ਹੈ।
ਹੂੰ ਬਿਮਾਰੀ।
ਸ਼ੂਗਰ ਬਿਮਾਰੀ ਨਹੀਂ ਹੈ, ਸ਼ੂਗਰ ਸਾਡੀ ਤਾਕਤ ਦਾ ਨਾਮ ਹੈ।
ਹੂੰ ਹੂੰ
ਬਿਮਾਰੀ ਉਦੋਂ ਬਣਦੀ ਹੈ ਜਦੋਂ ਪੈਨਕ੍ਰੀਆ ਆਪਣਾ ਵਰਕ ਘੱਟ ਕਰ ਦਿੰਦੀ ਹੈ, ਜਾਂ ਕਰ ਹੀ ਨਹੀਂ ਰਹੀ, ਜਾਂ ਬਹੁਤ ਜ਼ਿਆਦਾ ਐਕਟਿਵ ਹੈ ਜਾਂ ਐਕਟਿਵ ਨਹੀਂ ਹੈਗੀ, ਤਾਂ ਉਹਨਾਂ ਕੰਡੀਸ਼ਨਾਂ ਦੇ ਵਿੱਚ ਜਿਹੜੀ ਸ਼ੂਗਰ ਜਾਂ ਬੈਲੈਂਸ ਹੈ ਜਿਹੜਾ ਉਹ ਵਿਗੜਨਾ ਸ਼ੁਰੂ ਹੋ ਜਾਂਦਾ। ਰਿਪੋਰਟ ਦੇ ਮੁਤਾਬਕ ਅੱਜ ਕਿਹਾ ਜਾਂਦਾ ਕਿ ਇੱਕ ਸੌ ਵੀਹ ਇੱਕ ਸੌ ਤੀਹ ਤੱਕ ਜਿਹੜਾ ਤੁਹਾਡੀ ਬੈਲੈਂਸ ਜਿਹੜੀ ਉਹ ਰਹਿਣੀ ਚਾਹੀਦੀ ਹੈ।
ਹੂੰ
ਬਟ ਜਿਵੇਂ ਹੀ ਇਹ ਡੇਢ ਸੌ ਤੋਂ ਪਲੱਸ ਜਾਂਦੀ ਹੈ, ਕ੍ਰਾਸ ਹੁੰਦੀ ਹੈ, ਤਾਂ ਜਿਹੜਾ ਸਾਡਾ ਪੇਸ਼ੈਂਟ ਹੁੰਦਾ ਉਹ ਦਵਾ ਦਵ ਡਾਕਟਰ ਕੋਲ ਜਾਣਾ ਸ਼ੁਰੂ ਕਰ ਦਿੰਦਾ।
ਹੂੰ ਸ਼ੁਰੂ ਕਰ।
ਹਾਲਾਂਕਿ ਉਸ ਟਾਈਮ ਦੇ ਵਿੱਚ ਉਹਨੂੰ ਟੈਬਲੇਟ ਦੇ ਨਾਲ ਨਹੀਂ ਜੁੜਨਾ ਚਾਹੀਦਾ, ਕਿਉਂਕਿ ਜੇ ਡਾਕਟਰ ਕੋਲ ਜਾਏਗਾ ਤਾਂ ਉਹ ਡੈਫੀਨੇਟਲੀ ਟੈਬਲੇਟ ਦੇ ਨਾਲ ਉਹਨੂੰ ਜੋੜ ਦੇਗਾ।
ਹੂੰ ਬਿਲਕੁਲ ਲੋੜ। ਹਾਂ।
ਪਰ ਉੱਥੇ ਉਹਨੂੰ ਟੈਬਲੇਟ ਨਾਲ ਨਹੀਂ, ਉੱਥੇ ਸਭ ਤੋਂ ਪਹਿਲਾਂ ਉਹਨੂੰ ਆਪਣਾ ਧਿਆਨ ਦੇਣਾ ਚਾਹੀਦਾ ਕਿ ਮੈਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਕੀ ਕੁਝ ਖਾਧਾ ਸੀਗਾ।
ਹੂੰ
ਅਗਰ ਮੈਂ ਕੁਝ ਇਸ ਤਰ੍ਹਾਂ ਦਾ ਖਾਧਾ ਜਿਹਦੇ ਨਾਲ ਮੇਰੀ ਸ਼ੂਗਰ ਅਪ ਹੋਈ ਹੈ, ਤਾਂ ਉਹ ਉਹਨੂੰ ਉਸ ਚੀਜ਼ ਤੋਂ ਅਵਾਇਡ ਕਰਨਾ ਚਾਹੀਦਾ।
ਹੂੰ
ਉਹਨੂੰ ਅਵਾਇਡ ਕਰਕੇ ਅਗਰ ਉਹ ਆਪਣਾ ਡਾਈਟ ਦੇ ਵਿੱਚ ਹੀ ਥੋੜਾ ਚੇਂਜਸ ਕਰ ਲੈਂਦਾ ਹੈ, ਤਾਂ ਡੈਫੀਨੇਟਲੀ ਉਹ ਗੋਲੀ ਵੱਲ ਨਹੀਂ ਜਾਏਗਾ, ਉਹਦਾ ਉੱਥੇ ਹੀ ਰੁਕਾ ਹੋ ਸਕਦਾ, ਬਚਾਅ ਹੋ ਸਕਦਾ।
ਹੂੰ ਹੂੰ
ਪਰ ਪੇਸ਼ੈਂਟ ਜਿਹੜੇ ਨੇ ਉਹ ਜ਼ਿਆਦਾ ਸਿਆਣੇ ਨੇ, ਉਹ ਕਹਿੰਦੇ ਨੇ ਵੀ ਜੇ ਪ੍ਰੋਬਲਮ ਆ ਗਈ, ਦਵਾ ਦਵਾ ਡਾਕਟਰ ਤੋਂ ਤੇ ਨਾਲ ਦੀ ਨਾਲ ਗੋਲੀ।
ਹੂੰ ਬਿਲਕੁਲ।
ਗੋਲੀ ਖਾਣ ਦੇ ਨਾਲ ਕੀ ਹੈ ਕਿ ਜਿਹੜੀ ਤੁਹਾਡੀ ਪੈਨਕ੍ਰੀਆਸ ਜਿਹੜੇ ਇੱਕ ਨੈਚੁਰਲੀ ਵਰਕ ਕਰਨਾ ਸੀਗਾ, ਉਹ ਡਿਪੈਂਡ ਹੋ ਜਾਂਦੀ ਹੈ ਟੈਬਲੇਟ ਦੇ ਉੱਪਰ, ਤਾਂ ਫਿਰ ਉਹ ਫਿਰ ਬਾਡੀ ਵੀ ਡਿਮਾਂਡ ਕਰਨਾ ਸ਼ੁਰੂ ਕਰ ਦਿੰਦੀ ਹੈ, ਤੇ ਜਿਹਦੇ ਨਾਲ ਫਿਰ ਪਹਿਲਾਂ ਪੰਜ ਸੌ ਐਮ ਜੀ ਤੋਂ ਸ਼ੁਰੂ ਹੁੰਦਾ, ਹਜ਼ਾਰ, ਪੰਦਰਾਂ ਸੌ, ਵਾਧਾ ਵਾਧਾ ਕਾਫੀ ਹੱਦ ਤੱਕ ਉਹ ਚਲਾ ਜਾਂਦਾ।
ਹੂੰ ਹੂੰ ਬਿਲਕੁਲ, ਫਿਰ ਵੱਧਦਾ ਜਾਂਦਾ। ਹੂੰ
ਬਟ ਜਿਹੜਾ ਦਾ ਮੇਨ ਰੀਜ਼ਨ ਰਹਿ ਜਾਂਦਾ ਕਿ ਅਗਰ ਪੈਨਕ੍ਰੀਆਸ ਤੁਹਾਡਾ ਆਰਗਨ ਡਿਸਟਰਬ ਹੈ, ਅਗਰ ਉਹਨੂੰ ਸਹੀ ਟਾਈਮ ਰਹਿੰਦੇ ਆਪਾਂ ਉਹਨੂੰ ਰਿਵਰਸ ਕਰ ਲਈਏ, ਉਹਨੂੰ ਡਾਈਟ ਦੇ ਉੱਪਰ ਧਿਆਨ ਦੇ ਕੇ ਆਪਾਂ ਉਹਦਾ ਬਚਾਅ ਕਰ ਲਈਏ, ਤਾਂ ਆਉਣ ਵਾਲੀ ਪ੍ਰੋਬਲਮ ਜਿਹੜੀ ਸ਼ੂਗਰ ਦੀ ਉਹ ਤੋਂ ਆਪਾਂ ਪਹਿਲਾਂ ਹੀ ਬਚ ਸਕਦੇ ਹਾਂ।
ਹੂੰ ਹੂੰ ਅ, ਤੂੰ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਜਿਵੇਂ ਇਲੈਕਟ੍ਰੋ ਹੋਮੋਪੈਥਿਕ ਦੇ ਜ਼ਰੀਏ ਦਵਾਈ ਦਿੰਦੇ ਹੋ, ਯਾਨੀ ਕਿ ਕੋਈ ਬੂੰਦਾਂ ਦਿੰਦੇ ਹੋ ਜਾਂ ਕੀ ਤੁਹਾਡਾ ਕੀ ਮੈਡੀਸਿਨ ਹੁੰਦੀ ਹੈ?
ਬਿਲਕੁਲ ਜੀ, ਆਪਾਂ ਡ੍ਰੌਪਸ ਦਿੰਦੇ ਆ, ਜਿਹਦੇ ਨਾਲ ਜਿਹੜੀ ਪੈਨਕ੍ਰੀਆਸ ਡਿਸਟਰਬ ਚੱਲ ਰਹੀ ਆ, ਉਹਨੇ ਡਾਇਰੈਕਟ ਪੈਨਕ੍ਰੀਆਸ ਨੂੰ ਹੀ ਤਾਕਤ ਦੇਣੀ ਹੈ, ਪੈਨਕ੍ਰੀਆਸ ਨੂੰ ਹੀ ਵਰਕਿੰਗ ਦੇ ਵਿੱਚ ਲੈ ਕੇ ਆਉਣਾ।
ਹੂੰ ਹੂੰ ਹਾਂ, ਠੀਕ ਹੈ।
ਇਹਨੇ ਕੋਈ ਆਰਟੀਫੀਸ਼ੀਅਲ ਸ਼ੂਗਰ ਤੁਹਾਡੀ ਜਿਹੜੀ ਉਹ ਬੈਲੈਂਸ ਨਹੀਂ ਕਰਨੀ, ਇਹਨੇ ਨੈਚੁਰਲੀ ਬੈਲੈਂਸ ਕਰਨੀ ਹੈ, ਕਿਉਂਕਿ ਜਿਹੜਾ ਆਰਗਨ ਡਿਸਟਰਬ ਹੈ, ਆਰਗਨ ਨੂੰ ਸਹੀ ਕਰ ਲਿਆ ਤਾਂ ਉਹਨੇ ਜਿਹੜਾ ਉਹਦਾ ਪਹਿਲਾਂ ਵਰਕ ਚੱਲ ਰਿਹਾ ਸੀਗਾ, ਸੇਮ ਉਹਦਾ ਵਰਕ ਉਹ ਆਪਣਾ ਕਰਨਾ ਸ਼ੁਰੂ ਕਰ ਦੇਗਾ, ਤਾਂ ਸ਼ੂਗਰ ਤੁਹਾਡੀ ਜਿਹੜੀ ਉਹ ਬੈਲੈਂਸ ਹੋ ਜਾਏਗੀ।
ਹੂੰ ਨੈਚੁਰਲੀ, ਠੀਕ ਹੈ।
ਸਾਡੇ ਕੋਲ ਪੇਸ਼ੈਂਟ ਜਿਹੜੇ ਨੇ, ਅਸੀਂ ਕਹਿੰਦੇ ਕਿ ਫਿਲਹਾਲ ਜੇ ਤੁਸੀਂ ਇਸ ਮੈਡੀਸਿਨ ਨੂੰ ਲੈ ਰਹੇ ਹੋ, ਜੇ ਟੈਬਲੇਟ ਕੋਈ ਚੱਲ ਰਹੀ ਹੈ ਤੁਹਾਡੀ, ਤਾਂ ਉਹਨੂੰ ਆਪਾਂ ਫਿਲਹਾਲ ਕੁਝ ਦਿਨ ਕੰਟੀਨਿਊ ਕਰਾਂਗੇ।
ਹੂੰ ਹੂੰ
ਪਰ ਪੇਸ਼ੈਂਟ ਜਦੋਂ ਬੈਲੈਂਸ ਹੋਣੀ ਸ਼ੁਰੂ ਹੋ ਜਾਂਦੀ, ਪੇਸ਼ੈਂਟ ਸਾਡੇ ਸਲਾਹ ਤੋਂ ਪਹਿਲਾਂ ਹੀ ਉਹ ਬੰਦ ਕਰ ਚੁੱਕੇ ਹੁੰਦੇ ਨੇ, ਉਹ ਕਹਿੰਦੇ ਸਾਨੂੰ ਜ਼ਰੂਰਤ ਮਹਿਸੂਸ ਹੀ ਨਹੀਂ ਹੋਈ।
ਹੂੰ ਠੀਕ ਹੈ।
ਸੋ ਇਸ ਤਰ੍ਹਾਂ ਦੇ ਰਿਜ਼ਲਟ ਵੀ ਇਹਦੇ ਨਾਲ ਆ ਰਹੇ ਨੇ।
ਹੂੰ ਅਤੇ ਫਿਰ ਤੁਸੀਂ ਡਾਕਟਰ ਸਾਹਿਬ ਇਹ ਜ਼ਰੂਰ ਦੱਸੋ ਕਿ ਜਿਵੇਂ ਆਪਾਂ ਆਯੁਰਵੈਦਿਕ ਦਵਾਈਆਂ ਖਾਂਦੇ ਆ ਹਨਾ, ਉਹਦਾ ਇਹ ਮੰਨਿਆ ਜਾਂਦਾ ਕਿ ਰਿਜ਼ਲਟ ਲੇਟ ਆਉਂਦਾ ਪਰ ਅਸਰ ਜ਼ਰੂਰ ਹੁੰਦਾ, ਪਰ ਇਲੈਕਟ੍ਰੋ ਹੋਮੋਪੈਥਿਕ ਦਾ ਅਸਰ ਕਿੰਨੇ ਕੁ ਸਮੇਂ ਦੇ ਵਿੱਚ ਹੋ ਜਾਂਦਾ ਹੈ?
ਹਾਂ ਬਿਲਕੁਲ ਜੀ, ਆਯੁਰਵੈਦਾ ਇੱਕ ਬਹੁਤ ਵਧੀਆ ਪੈਥੀ ਹੈਗੀ ਹੈ, ਬਟ ਜੇ ਆਪਾਂ ਉਹਦੇ ਪੈਰਲਲ ਆਪਾਂ ਹੁਣ ਇਲੈਕਟ੍ਰੋ ਹੋਮਿਓਪੈਥੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਰਿਜ਼ਲਟ ਆ ਉਹ ਬਹੁਤ ਜਲਦੀ ਹੈ।
ਹੂੰ
ਜਲਦੀ ਕਿਉਂ ਹੈ? ਕਿਉਂਕਿ ਇਹਦੇ ਡਾਇਰੈਕਟਲੀ ਐਕਸਟ੍ਰੈਕਟ ਕੱਢੇ ਹੋਏ ਨੇ ਪਲਾਂਟਸ ਦੇ।
ਠੀਕ ਹੈ।
ਉਹ ਪਲਾਂਟਸ ਦੇ ਐਕਸਟ੍ਰੈਕਟ ਜਿਹੜੇ ਨੇ, ਉਹ ਜਿਵੇਂ ਹੀ ਉਹ ਇੱਕ ਆਇਨਿਕ ਫਾਰਮ ਦੇ ਵਿੱਚ ਆ, ਲਿਕੁਇਡ ਫਾਰਮ ਦੇ ਵਿੱਚ ਆ, ਉਹ ਜਿਵੇਂ ਹੀ ਆਪਾਂ ਮਾਊਥ ਦੇ ਅੰਦਰ ਲੈਂਦੇ ਆ ਤਾਂ ਉਹ ਡਾਇਰੈਕਟ ਜਿਸ ਜਗ੍ਹਾ ਤੇ ਪ੍ਰੋਬਲਮ ਚੱਲ ਰਹੀ ਹੁੰਦੀ ਹੈ ਉੱਥੇ ਉਹ ਪਹੁੰਚਦਾ ਔਰ ਆਪਣਾ ਵਰਕਿੰਗ ਸ਼ੁਰੂ ਕਰਦਾ, ਤੇ ਜਿਹਦੇ ਨਾਲ ਜਲਦੀ ਜਿਹੜਾ ਉਹ ਰਿਜ਼ਲਟ ਆਣੇ ਸ਼ੁਰੂ ਹੋ ਜਾਂਦੇ ਨੇ।
ਹੂੰ ਹੂੰ ਹੂੰ
ਇਹਦੇ 'ਚ ਇਹ ਨਹੀਂ ਹੈ ਕਿ ਤਿੰਨ ਮਹੀਨੇ ਦਾ, ਕੋਈ ਚਾਰ ਮਹੀਨੇ ਦਾ, ਕੋਈ ਪੰਜ ਮਹੀਨੇ ਦਾ, ਇਸ ਤਰ੍ਹਾਂ ਦੇ ਰਿਜ਼ਲਟ ਵੀ ਨੇ ਕਿ ਅੱਜ ਸ਼ੁਰੂ ਕੀਤਾ, ਇੱਕ ਹਫ਼ਤੇ ਬਾਅਦ ਉਹਦੀ ਰਿਕਵਰੀ ਜਿਹੜੀ ਉਹ ਸਟਾਰਟ ਹੋ ਜਾਂਦੀ ਹੈ।
ਕਿਉਂਕਿ ਲੋਕਾਂ 'ਚ ਸਬਰ ਘੱਟ ਆ, ਉਹਨਾਂ ਨੂੰ ਹੁੰਦਾ ਦਵਾਈ ਲਈ ਆ ਅਸਰ ਹੋ ਜਾਵੇ, ਉਹਨਾਂ ਨੂੰ ਹੁੰਦਾ ਕਿ ਸ਼ਾਇਦ ਅਸੀਂ ਪੈਸੇ ਵੇਸਟ ਨਾ ਕਰ ਦਿੱਤੇ ਹੋਣ, ਹਨਾ।
ਹਾਂਜੀ ਬਿਲਕੁਲ ਬਿਲਕੁਲ, ਜਲਦੀ ਜਲਦੀ ਸਾਰੇ ਜਲਦੀ ਰਿਜ਼ਲਟ ਭਾਲਦੇ ਨੇ, ਤਾਂ ਉਹ ਜਲਦੀ ਜਿਹੜਾ ਉਹ ਆਪਣਾ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਬਹੁਤ ਸੰਭਵ ਹੈਗਾ ਹੈ।
ਹਾਂ, ਭਾਲਦੇ ਨੇ।
ਜੀ ਜੀ।
ਹੈਗਾ ਹਨਾ। ਤੇ ਜੇ ਆਪਾਂ ਡਾਕਟਰ ਸਾਹਿਬ ਹੁਣ ਜੋੜਾਂ ਦੇ ਦਰਦ ਦੀ ਗੱਲ ਕਰ ਲਈਏ, ਉਹ ਵੀ ਇੱਕ ਲੋਕਾਂ ਨੇ ਵੱਡੀ ਸਮੱਸਿਆ ਬਣਾਤੀ, ਪਤਾ ਕਿਉਂ? ਕਿਉਂਕਿ ਹੁਣ ਛੋਟੇ ਛੋਟੇ ਜਿਹੜੇ ਬੱਚੇ ਨੇ ਨਾ, ਉਹਨਾਂ ਨੂੰ ਵੀ ਹੁੰਦਾ ਕਿ ਸਾਡੇ ਗੋਡਿਆਂ 'ਚ ਦਰਦ ਹੈ, ਲੱਤਾਂ 'ਚ ਦਰਦ ਹੈ, ਉਹਨਾਂ ਦੇ ਸਰੀਰ 'ਚ ਕਮਜ਼ੋਰੀ, ਤਾਕਤ ਹੀ ਨਹੀਂ ਹੈਗੀ ਅੱਜ ਦੇ ਬੱਚਿਆਂ 'ਚ। ਉਹਦੇ ਵਿੱਚ ਇਲੈਕਟ੍ਰੋਪੈਥੀ ਕੀ ਕੰਮ ਕਰਦੀ ਹੈ?
ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝ ਲਈਏ ਕਿ ਜਿਹੜੀ ਪੇਨ ਸਾਡੇ ਹੋ ਰਹੀ ਹੈ ਕਿਉਂ ਹੋ ਰਹੀ ਹੈ।
ਹੂੰ
ਉਹਦੇ ਦੋ ਤਿੰਨ ਰੀਜ਼ਨ ਆ ਜਾਂਦੇ ਨੇ।
ਹੂੰ
ਇੱਕ ਤਾਂ ਜਿਵੇਂ ਤੁਸੀਂ ਬੱਚਿਆਂ ਦੀ ਗੱਲ ਕੀਤੀ, ਆਪਾਂ ਜਿੰਨਾ ਵੀ ਜੰਕ ਫੂਡ ਲੈ ਰਹੇ ਹਾਂ ਉਹਦੇ ਚੋਂ ਸਾਨੂੰ ਤਾਕਤ ਤਾਂ ਨਹੀਂ ਮਿਲਦੀ ਪਈ, ਬਟ ਸਾਡੀ ਸਰੀਰ ਦੀ ਤਾਕਤ ਜਿਹੜੀ ਆ ਉਲਟਾ ਉਹ ਲੈ ਕੇ ਜਾ ਰਿਹਾ।
ਹੂੰ
ਮੇਨ ਕਿ ਅਸੀਂ ਫੂਡ ਖਾਣਾ ਇਸ ਕਰਕੇ ਲੈਂਦੇ ਹਾਂ ਕਿ ਉਹਦੇ ਜਿਹੜੇ ਐਨਰਜੀ ਆ ਸਾਡੀ ਬਾਡੀ ਤੱਕ ਜਾਵੇ, ਸਾਡੀ ਬਾਡੀ ਐਨਰਜੈਟਿਕ ਰਹੇ।
ਹੂੰ
ਪਰ ਜਦੋਂ ਅਸੀਂ ਇਸ ਤਰ੍ਹਾਂ ਦਾ ਫੂਡ ਲੈਂਦੇ ਹਾਂ ਜਿਹਦੇ 'ਚ ਖੁਦ 'ਚ ਐਨਰਜੀ ਨਹੀਂ ਹੈਗੀ, ਉਹ ਪਚਣ ਵਾਸਤੇ ਸਾਡੇ ਸਰੀਰ ਤੋਂ ਉਲਟਾ ਐਨਰਜੀ ਲੈਂਦਾ।
ਹੂੰ ਅੱਛਾ ਜੀ।
ਜਦੋਂ ਉਲਟਾ ਐਨਰਜੀ ਲੈਂਦਾ ਤਾਂ ਸਾਡਾ ਸਰੀਰ ਉਸ ਟਾਈਮ ਤੇ ਵੀ ਵੀਕ ਮਹਿਸੂਸ ਕਰਦਾ।
ਹੂੰ
ਉਸ ਤੋਂ ਅੱਗੇ ਆ ਗਿਆ ਕਿ ਜਦੋਂ ਅਸੀਂ ਇਸ ਤਰ੍ਹਾਂ ਦਾ ਜੰਕ ਫੂਡ ਰੈਗੂਲਰ ਆਪਣੀ ਬਾਡੀ 'ਚ ਆਪਣਾ ਇਨਟੇਕ ਕਰਨਾ ਸ਼ੁਰੂ ਕਰਦੇ ਹਾਂ, ਤਾਂ ਉਹਦੇ ਨਾਲ ਕੀ ਹੁੰਦਾ ਕਿ ਸਾਡੀ, ਕਿਉਂਕਿ ਫੂਡ ਤੋਂ ਸਾਨੂੰ ਕਈ ਤਰ੍ਹਾਂ ਦੇ ਪ੍ਰੋਟੀਨ, ਵਿਟਾਮਿਨ, ਕੈਲਸ਼ੀਅਮ, ਮੈਗਨੀਸ਼ੀਅਮ, ਇਹ ਸਾਰਾ ਕੁਝ ਮਿਲਣਾ ਹੁੰਦਾ, ਪਰ ਜਦੋਂ ਅਸੀਂ ਡਾਈਟ ਹੀ ਇਸ ਤਰ੍ਹਾਂ ਦੀ ਲੈ ਰਹੇ ਜਿਹਦੇ ਵਿੱਚੋਂ ਬਿਲਕੁਲ ਕੁਝ ਵੀ ਨਹੀਂ ਹੈ, ਤਾਂ ਉਹਦੇ ਵਿੱਚੋਂ ਸਾਨੂੰ ਨਾ ਕੈਲਸ਼ੀਅਮ ਮਿਲ ਰਿਹਾ, ਨਾ ਫਾਸਫੋਰਸ ਮਿਲ ਰਿਹਾ, ਨਾ ਉਹਦੇ ਚੋਂ ਵਿਟਾਮਿਨ ਮਿਲ ਰਿਹਾ, ਨਾ ਉਹ ਚੋਂ ਪ੍ਰੋਟੀਨ ਮਿਲ ਰਿਹਾ।
ਹੂੰ ਹੂੰ
ਤਾਂ ਕੁਝ ਵੀ ਨਾ ਮਿਲਣ ਦੀ ਵਜ੍ਹਾ ਕਰਕੇ ਇੱਕ ਜਿਹੜਾ ਆਪਾਂ ਕੈਲਸ਼ੀਅਮ ਦੀ ਗੱਲ ਕਰ ਰਹੇ ਹਾਂ, ਤੇ ਕੈਫ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਜਿਹੜੀ ਉਹ ਬਾਡੀ 'ਚ ਆਣੀ ਉਹ ਰੈਗੂਲਰ ਸ਼ੁਰੂ ਹੋ ਜਾਂਦੀ।
ਸ਼ੁਰੂ ਹੋ
ਜਿਵੇਂ ਕੈਲਸ਼ੀਅਮ ਬਾਡੀ 'ਚੋਂ ਘਟੇਗਾ ਤਾਂ ਤੁਹਾਡੇ ਜੋੜਾਂ ਦੇ ਵਿੱਚ ਕੜਕ ਕੜਕ ਦੀ ਆਵਾਜ਼, ਤੁਹਾਡੇ ਜੋੜਾਂ ਦੇ ਵਿੱਚ ਦਰਦ, ਤੁਹਾਡੇ ਜੋੜਾਂ ਦੇ ਆਲੇ ਦੁਆਲੇ ਸੋਜ ਦਾ ਹੋਣਾ, ਇਹ ਡੈਫੀਨੇਟਲੀ ਜਿਹੜਾ ਉਹ ਬਣਨਾ ਸ਼ੁਰੂ ਹੋ ਜਾਂਦਾ।
ਹੂੰ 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 ਹੂੰ
ਮੇਨ ਹੈ ਕਿ ਅਗਰ ਸਾਡੀ ਬਾਡੀ ਦੇ ਵਿੱਚ ਕੈਲਸ਼ੀਅਮ ਪ੍ਰੋਪਰ ਮਾਤਰਾ 'ਚ ਸਹੀ ਟਾਈਮ ਤੇ ਮਿਲਦਾ ਰਹੇ ਤਾਂ ਬਾਡੀ ਸਾਡੀ ਕੰਟੀਨਿਊ ਸੌ ਸਾਲ ਦੇ ਲਈ ਵੀ ਤਿਆਰ ਹੋ ਜਾਏਗੀ।
ਹੂੰ ਹੂੰ
ਪਰ ਜਿਵੇਂ ਅਸੀਂ ਸਾਡੀ ਉਮਰ ਤੀਹ ਸਾਲ ਤੋਂ ਪਲੱਸ ਜਾਂਦੀ ਹੈ ਤਾਂ ਸਾਡੀ ਬਾਡੀ 'ਚੋਂ ਕੈਲਸ਼ੀਅਮ ਰਿਡਿਊਸ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਇਹ ਬਾਡੀ ਦਾ ਸੁਭਾਅ ਹੈ, ਇੱਕ ਬਿਮਾਰੀ ਨਹੀਂ ਹੈ।
ਠੀਕ ਹੈ।
ਪਰ ਕੀ ਸੀਗਾ ਕਿ ਜੇ ਤੀਹ ਸਾਲ ਤੋਂ ਬਾਅਦ ਸਾਡੀ ਬਾਡੀ 'ਚੋਂ ਕੈਲਸ਼ੀਅਮ ਘਟਦਾ ਸੀ ਤੇ ਜੋ ਅਸੀਂ ਖਾਣਾ ਪਾਣਾ ਅਸੀਂ ਪਹਿਲਾਂ ਖਾ ਰਹੇ ਸੀ ਉਹਦੇ ਨਾਲ ਸਾਡੀ ਬਾਡੀ 'ਚੋਂ ਕੈਲਸ਼ੀਅਮ ਭਰਪੂਰ ਮਾਤਰਾ 'ਚ ਮਿਲਦਾ ਰਹਿੰਦਾ ਸੀਗਾ, ਸਾਡੀ ਬਾਡੀ 'ਚ ਉਹਦੀ ਡੈਫੀਸ਼ੀਐਂਸੀ ਨਹੀਂ ਆਉਂਦੀ ਸੀ।
ਹੂੰ ਹਾਂ
ਪਰ ਅੱਜ ਦਾ ਜੋ ਖਾਣ ਪਾਣ ਅਸੀਂ ਖਾ ਰਹੇ ਹਾਂ, ਰੈਗੂਲਰ ਹੀ ਖਾ ਰਹੇ ਹਾਂ, ਉਹਦੇ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਇਹ ਚੀਜ਼ਾਂ ਮਿਸ ਨੇ, ਤਾਂ ਜਿਹਦੀ ਵਜ੍ਹਾ ਕਰਕੇ ਜਿਹੜਾ ਕੈਲਸ਼ੀਅਮ ਦਾ ਰਿਡਿਊਸ ਹੋਣਾ ਜਿਹੜਾ ਹੈ ਉਹ ਜਾਰੀ ਹੈ, ਪਰ ਮਿਲ ਨਹੀਂ ਰਿਹਾ ਨਵਾਂ।
ਹੂੰ ਹੂੰ
ਜਦੋਂ ਨਹੀਂ ਮਿਲੇਗਾ ਤਾਂ ਡੈਫੀਨੇਟਲੀ ਹੈ ਕਿ ਸਾਡੀ ਬਾਡੀ ਦੇ ਵਿੱਚ ਸਭ ਤੋਂ ਪਹਿਲਾਂ ਗੋਡਿਆਂ ਦੇ ਵਿੱਚ ਦਰਦ।
ਹੂੰ
ਕਿਉਂ ਗੋਡਿਆਂ 'ਚ ਦਰਦ ਆਉਂਦਾ? ਕਿਉਂਕਿ ਸਾਰੀ ਬਾਡੀ ਦਾ ਵਜ਼ਨ ਸਭ ਤੋਂ ਪਹਿਲੇ ਜੋੜ ਸਾਡਾ ਜਿਹੜਾ ਗੋਡਿਆਂ ਦੇ ਉੱਪਰ ਆਉਂਦਾ। ਤਾਂ ਇਹਦੇ ਅੰਦਰ ਜਿਹੜਾ ਲੁਬਰੀਕੇਟ ਆਇਲ, ਜਿਹਨੂੰ ਆਪਾਂ ਪੰਜਾਬੀ 'ਚ ਗਰੀਸ ਬੋਲਦੇ ਹਾਂ, ਉਹ ਹੌਲੀ ਹੌਲੀ ਕਰਕੇ ਡਰਾਈ ਹੋਣਾ ਸ਼ੁਰੂ ਹੋ ਜਾਂਦਾ। ਹੁਣ ਜਦੋਂ ਡਰਾਈ ਹੁੰਦਾ ਤਾਂ ਉੱਥੇ ਫਿਰ ਜਿਹੜਾ ਉੱਪਰ ਤੇ ਨੀਚੇ ਦੀ ਹੱਡੀ ਹੈ ਗੋਡੇ ਦੀ, ਉਹ ਆਪਸ ਵਿੱਚ ਜੁੜਨਾ ਸ਼ੁਰੂ ਕਰਦੀ।
ਹੂੰ
ਜੇ ਜੁੜੀ ਹੋਈ ਹੱਡੀ ਰਗੜ ਖਾਂਦੀ ਹੈ ਤਾਂ ਉੱਥੇ ਦਰਦ ਉੱਠੇਗਾ ਹੀ ਉੱਠੇਗਾ।
ਹੂੰ
ਸੋ ਇਸੇ ਕਰਕੇ ਛੋਟੀ ਉਮਰ ਦੇ ਵਿੱਚ ਵੀ ਬੱਚਿਆਂ ਨੂੰ ਇਹ ਦਿੱਕਤ ਆ ਰਹੀ ਹੈ ਅੱਜ, ਤੇ ਜਿਵੇਂ ਜਿਵੇਂ ਉਮਰ ਵੱਧਦੀ ਹੈ ਬਜ਼ੁਰਗਾਂ ਦੇ ਵਿੱਚ ਖਾਸ ਕਰਕੇ, ਜਿਵੇਂ ਹੁਣ ਸਰਦੀ ਆਣੀ ਸ਼ੁਰੂ ਹੋ ਚੁੱਕੀ ਹੈ, ਤਾਂ ਇਹਨਾਂ ਟਾਈਮਾਂ ਦੇ ਵਿੱਚ ਜੋੜਾਂ ਦੇ ਦਰਦਾਂ ਦੀ ਸਮੱਸਿਆ ਹੋਰ ਵੱਧ ਜਾਏਗੀ।
ਹੂੰ ਬਿਲਕੁਲ ਬਿਲਕੁਲ ਹੂੰ ਹੋਰ ਵੱਧ ਰਹੀ ਹੈ। ਤੇ ਤੁਸੀਂ ਫਿਰ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਜੋੜਾਂ ਦੇ ਦਰਦ ਲਈ ਖਾਸ ਕਰਕੇ ਕਿਹੜੀ ਤੁਹਾਡੇ ਕੋਲ ਦਵਾਈ ਹੈ ਕਿ ਜਿਹੜੇ ਕਿ ਹੁਣ ਸਰਦੀਆਂ ਦੇ ਵਿੱਚ, ਜਿਵੇਂ ਤੁਸੀਂ ਜ਼ਿਕਰ ਕੀਤਾ, ਬਜ਼ੁਰਗ ਬਹੁਤ ਚਿੰਤਾ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ ਠੰਡ ਨਾਲ, ਉਹਨਾਂ ਨੂੰ ਲੱਗਦਾ ਗੋਡੇ ਜੁੜਨ ਲੱਗ ਪਏ, ਦਰਦ ਬਹੁਤ ਜ਼ਿਆਦਾ ਹੁੰਦੀ ਹੈ ਹਨਾ, ਉਹਦੇ ਵਿੱਚ ਕੀ ਤੁਹਾਡੇ ਕੋਲ ਖਾਸ ਹੈ?
ਹਾਂ, ਬਿਲਕੁਲ। ਉਹਦੇ ਵਿੱਚ ਆਪਣੇ ਕੋਲ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਬਹੁਤ ਹੀ ਕਾਰਗਰ ਜਿਹੜੇ ਫਾਰਮੂਲੇ ਨੇ, ਜੋ ਮੈਡੀਸਨਲੀ ਹੈ, ਉਹਦੇ ਨਾਲ ਆਪਾਂ ਬਹੁਤ ਘੱਟ ਟਾਈਮ ਦੇ ਵਿੱਚ ਜਿਹੜਾ ਉਹ ਪੇਸ਼ੈਂਟ ਦਾ ਇਲਾਜ ਕਰ ਰਹੇ ਹਾਂ ਔਰ ਬਹੁਤ ਸੰਭਵ ਇਲਾਜ ਹੋ ਰਿਹਾ ਔਰ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ ਇਹਦੇ ਉੱਪਰ।
ਹੂੰ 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 ਡਾਕਟਰ ਸਾਹਿਬ, ਬਹੁਤ ਸਾਰੇ ਜਿਹੜੇ ਲੋਕ ਨੇ ਨਾ, ਡਾਕਟਰ ਨੇ ਜਾਂ ਵੈਦ ਕਹਿ ਸਕਦੇ, ਦਾਅਵੇ ਕਰਦੇ ਆ, ਲੋਕ ਪਰੇਸ਼ਾਨ ਹੋ ਜਾਂਦੇ, ਉਹਨਾਂ ਨੂੰ ਲੱਗਦਾ ਕਿ ਅਸੀਂ ਧੱਕੇ ਨਾ ਖਾਈਏ, ਸਾਡੇ ਪੈਸੇ ਨਾ ਵੇਸਟ ਹੋਣ, ਹਨਾ।
ਜੀ ਜੀ।
ਤੁਸੀਂ ਹੁਣ ਤੱਕ ਕਿੰਨੇ ਕੁ ਮਰੀਜ਼ਾਂ ਨੂੰ ਠੀਕ ਕਰ ਚੁੱਕੇ ਹੋ, ਕਿੰਨੇ ਕੁ ਲੋਕਾਂ ਦੀਆਂ ਦੁਆਵਾਂ ਲੈ ਚੁੱਕੇ ਹੋ?
ਅ ਦੁਆਵਾਂ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪੇਸ਼ੈਂਟ ਆਪਣੇ ਕੋਲ ਰਿਜ਼ਲਟ ਲੈ ਕੇ ਜਾ ਚੁੱਕੇ ਨੇ, ਔਰ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਪੇਸ਼ੈਂਟ ਖੁਦ ਠੀਕ ਹੋ ਕੇ ਅੱਗੇ ਰੈਫਰੈਂਸ ਦਿੰਦਾ ਵੀ ਤੁਸੀਂ ਬਹੁਤ ਸਾਰੇ ਪੇਸ਼ੈਂਟ ਜੋ ਸਾਨੂੰ ਆਣ ਕੇ ਦੱਸਦੇ ਨੇ ਕਿ ਡਾਕਟਰ ਸਾਹਿਬ, ਫਲਾਨਾ ਪੇਸ਼ੈਂਟ ਤੁਹਾਡਾ ਤੁਹਾਡੇ ਕੋਲ ਦਵਾਈ ਲੈ ਕੇ ਗਿਆ ਸੀ, ਉਹ ਠੀਕ ਹੋਇਆ।
ਹੂੰ ਹੂੰ ਹੂੰ
ਈਵਨ ਕਿ ਫੋਰਨ ਤੋਂ ਵੀ ਪੇਸ਼ੈਂਟ ਜਿਹੜੇ ਨੇ ਉਹ ਕਾਲ ਕਰਦੇ ਨੇ ਕਿ ਸਾਡਾ ਰਿਸ਼ਤੇਦਾਰ ਇੱਥੇ ਆ, ਅਸੀਂ ਉਹ ਤੁਹਾਨੂੰ ਕੋਲ ਭੇਜ ਰਿਹਾ।
ਹੂੰ
ਸੋ ਉਸ ਟਾਈਮ ਤੇ ਜਿਹੜੀ ਸਾਡੀ ਖੁਸ਼ੀ ਹੈ ਉਹਦੀ ਕੋਈ ਹੱਦ ਨਹੀਂ ਹੁੰਦੀ। ਕਾਰਨ ਹੈ ਕਿਉਂਕਿ ਇੱਕ ਪੇਸ਼ੈਂਟ ਸਾਡੇ ਕੋਲ ਆਇਆ, ਉਹਨੇ ਆਪਣੀ ਸਮੱਸਿਆ ਸਾਨੂੰ ਦੱਸੀ ਸੀਗੀ, ਅਸੀਂ ਉਹਦਾ ਡਾਇਗਨੋਸ ਕਰਕੇ ਪ੍ਰੋਪਰ ਜੋ ਉਹਨੂੰ ਦੇਣਾ ਸੀ ਉਹ ਦਿੱਤਾ, ਉਹ ਠੀਕ ਹੋਇਆ।
ਹੂੰ ਹੂੰ
ਉਹਦੇ ਤੋਂ ਬਾਅਦ ਜਦੋਂ ਉਹ ਪੇਸ਼ੈਂਟ ਦੂਸਰਾ ਸਾਡੇ ਕੋਲ ਭੇਜਦਾ, ਉਸ ਉਸ ਟਾਈਮ ਤੇ ਮਤਲਬ ਬਹੁਤ ਸਾਡੇ ਲਈ ਖੁਸ਼ੀ ਦੀ ਗੱਲ ਹੁੰਦੀ ਹੈ ਕਿ ਇੱਕ ਪੇਸ਼ੈਂਟ ਸਾਡੇ ਕੋਲ ਠੀਕ ਹੋ ਕੇ ਗਿਆ ਔਰ ਅੱਗੇ ਰੈਫਰੈਂਸ ਦੇ ਰਿਹਾ, ਔਰ ਉਹ ਤਾਂ ਹੀ ਦੇਵੇਗਾ ਰੈਫਰੈਂਸ ਜੇ ਉਹ ਖੁਦ ਠੀਕ ਹੋਇਆ ਹੋਏਗਾ।
ਹੂੰ ਬਿਲਕੁਲ।
ਤਾਂ ਤਾਂ ਇਹ ਸਾਡੇ ਲਈ ਬਹੁਤ ਚੰਗੀ ਗੱਲ ਹੈ ਕਿ ਰੈਫਰੈਂਸ ਟੂ ਰੈਫਰੈਂਸ ਪੇਸ਼ੈਂਟ ਜਿਹੜੇ ਸਾਡੇ ਕੋਲ ਪਹੁੰਚ ਰਹੇ ਨੇ।
ਹੂੰ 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 ਇਲੈਕਟ੍ਰੋ ਹੋਮੋਪੈਥਿਕ ਦੇ ਵਿੱਚ ਡਾਕਟਰ ਸਾਹਿਬ ਇਹ ਵੀ ਹੁੰਦਾ ਕਿ ਜਿੱਦਾਂ ਸਟੇਜ ਹੁੰਦੀ ਹੈ ਨਾ ਕਿਸੇ ਬਿਮਾਰੀ ਦੀ, ਜਿੱਦਾਂ ਕੋਈ ਸ਼ੁਰੂਆਤ ਹੀ ਹੁੰਦੀ ਹੈ ਸਿਰਫ ਹਨਾ, ਜਾਂ ਥੋੜੀ ਕੋਈ ਹੋਰ ਲੈਵਲ ਤੇ ਪਹੁੰਚ ਜਾਂਦੀ, ਜ਼ਿਆਦਾ ਲੈਵਲ ਹੋ ਜਾਂਦਾ, ਕਈ ਵਾਰ ਡਾਕਟਰ ਕਹਿੰਦੇ ਕਿ ਹੁਣ ਜਵਾਬ ਆ। ਇਲੈਕਟ੍ਰੋ ਹੋਮੋਪੈਥਿਕ ਦੇ ਵਿੱਚ ਇਦਾਂ ਹੁੰਦਾ ਕਿ ਕੋਈ ਵੀ ਸਟੇਜ ਹੋਵੇ ਉਹਦਾ ਹੱਲ ਹੋ ਜਾਂਦਾ?
ਤਕਰੀਬਨ ਦੇਖੋ ਜੀ, ਜਿਹੜੇ ਸਾਡੇ ਕੋਲ ਪੇਸ਼ੈਂਟ ਪਹੁੰਚ ਰਹੇ ਨੇ,
ਹੂੰ
ਤੁਸੀਂ ਹੈਰਾਨ ਹੋਵੋਗੇ, ਜਿਹੜੇ ਸਾਡੇ ਕੋਲ ਪੇਸ਼ੈਂਟ ਪਹੁੰਚਦੇ ਪਏ ਨੇ ਉਹ ਪਹੁੰਚ ਹੀ ਕ੍ਰੋਨਿਕਲ ਡਿਸੀਜ਼ 'ਚ ਰਹੇ ਨੇ।
ਅੱਛਾ ਜੀ।
ਮਤਲਬ ਜੇ ਕਿਸੇ ਨੂੰ ਕੋਈ ਸ਼ੁਰੂਆਤ ਦੇ ਵਿੱਚ ਕੋਈ ਮੁਸ਼ਕਲ ਆਈ ਹੈ ਤਾਂ ਉਹ ਡਾਇਰੈਕਟਲੀ ਸਾਡੇ ਕੋਲ ਨਹੀਂ ਆਉਂਦਾ, ਉਹ ਪਹਿਲਾਂ ਆਪਣੇ ਨੀਅਰ ਡੀਅਰ ਡਾਕਟਰ ਕੋਲ ਜਾਂਦਾ।
ਨਹੀਂ ਆਉਂਦਾ, ਹਾਂ। ਹੂੰ
ਫਿਰ ਜਦੋਂ ਹੌਲੀ ਹੌਲੀ ਕਰਕੇ ਕਿਸੇ ਨੂੰ ਕੋਈ, ਜਿੰਨੇ ਵੀ ਸਾਡੇ ਕੋਲ ਰਿਕਾਰਡ ਪਿਆ, ਜਿੰਨੇ ਵੀ ਤੁਸੀਂ ਸਾਡੇ ਕੋਲ ਪੇਸ਼ੈਂਟ ਤੁਸੀਂ ਦੇਖੋਗੇ, ਕੋਈ ਪੰਜ ਸਾਲ ਪੁਰਾਣਾ ਲੈ ਕੇ ਚੱਲ ਰਿਹਾ ਰੋਗ ਨੂੰ, ਕੋਈ ਦਸ ਸਾਲ, ਕੋਈ ਪੰਦਰਾਂ ਸਾਲ, ਕੋਈ ਵੀਹ ਸਾਲ ਤੋਂ ਰੋਗ ਨੂੰ ਲੈ ਕੇ ਚੱਲ ਰਿਹਾ, ਫਿਰ ਸਾਡੇ ਕੋਲੇ ਰੈਫਰੈਂਸ ਟੂ ਰੈਫਰੈਂਸ ਸਾਡੇ ਕੋਲ ਪਹੁੰਚ ਰਹੇ ਨੇ ਪੇਸ਼ੈਂਟ, ਡਾਇਰੈਕਟਲੀ ਸਾਡੇ ਕੋਲ ਕੋਈ ਨਹੀਂ ਆਉਂਦਾ। ਤਾਂ ਕਹਿਣ ਦਾ ਮਤਲਬ ਕਿ ਸਾਡੇ ਕੋਲ ਜਿੰਨੇ ਵੀ ਪੇਸ਼ੈਂਟ ਪਹੁੰਚ ਰਹੇ ਨੇ ਉਹ ਲਾਸਟ ਸਟੇਜ ਲਾਸਟ ਸਟੇਜ ਵਾਲੇ ਕਹਿ ਆ ਰਹੇ ਨੇ।
ਨਹੀਂ ਆਉਂਦਾ, ਲਾਸਟ ਸਟੇਜ ਵਾਲੇ ਆ। ਹੂੰ
ਮਤਲਬ ਜਿਨ੍ਹਾਂ ਨੂੰ ਇਹ ਕਹਿ ਤਾ ਵੀ ਤੁਹਾਡੇ ਗੋਡੇ ਬਦਲਣੇ ਪੈਣਗੇ, ਬੜੀਆਂ ਉਹਨਾਂ ਨੇ ਦਵਾਈਆਂ ਮਸਾਜਾਂ ਕਰਾ ਲਈਆਂ ਨੇ, ਹੁਣ ਕਹਿ ਤਾ ਵੀ ਤੁਹਾਡੇ ਕੋਲੇ ਵੀ ਤੁਹਾਨੂੰ ਗੋਡੇ ਬਦਲਣੇ ਪੈਣਗੇ, ਉਸ ਸਟੇਜ ਤੇ ਫਿਰ ਉਹ ਸਾਡੇ ਕੋਲ ਆਉਂਦਾ ਹੈ।
ਹੂੰ ਖਾ ਲਏ। ਹੂੰ
ਈਵਨ ਕਿ ਬਹੁਤ ਸਾਰੇ ਕੈਂਸਰ ਪੇਸ਼ੈਂਟ ਵੀ ਨੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਕੈਂਸਰ ਹੈ, ਉਹਦੇ 'ਚ ਵੀ ਲਾਸਟ ਸਟੇਜ ਵਾਲੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ।
ਹੂੰ
ਮਤਲਬ ਸਾਡੇ ਹਿੱਸੇ ਉਹ ਪੇਸ਼ੈਂਟ ਆ ਰਿਹਾ ਜਿਹੜਾ ਕਿਤੇ ਵੀ ਠੀਕ ਨਹੀਂ ਹੋਇਆ, ਉਹੀ ਪੇਸ਼ੈਂਟ ਸਾਡੇ ਹਿੱਸੇ ਆ ਰਿਹਾ।
ਜਿਹੜਾ ਕਿ ਠੀਕ ਨਹੀਂ ਹੁੰਦਾ,
ਔਰ ਪਰਮੇਸ਼ਰ ਦੀ, ਮਾਲਕ ਦੀ ਬੜੀ ਕਿਰਪਾ ਹੈ, ਇਲੈਕਟ੍ਰੋ ਹੋਮਿਓਪੈਥੀ ਰਿਜ਼ਲਟ ਵੀ ਉੱਥੇ ਹੀ ਦੇ ਰਹੀ ਹੈ ਜਿੱਥੇ ਕਿਤੇ ਦਾ ਇਲਾਜ ਨਹੀਂ ਹੋਇਆ, ਉੱਥੇ ਆਣ ਕੇ ਇਲੈਕਟ੍ਰੋ ਹੋਮਿਓਪੈਥੀ ਰਿਜ਼ਲਟ ਬਹੁਤ ਅੱਛੇ ਲੈਵਲ ਤੇ ਦੇ ਰਹੀ ਹੈ।
ਇਲਾਜ ਨਹੀਂ ਹੁੰਦਾ, ਹਾਂ। ਹੂੰ ਇਹਦੇ ਵਿੱਚ ਕੁਝ ਖਾਸ ਪਰਹੇਜ਼ ਵੀ ਹੁੰਦਾ ਜਦੋਂ ਤੁਸੀਂ ਕਿਸੇ ਮਰੀਜ਼ ਨੂੰ ਦਵਾਈ ਦਿੰਦੇ ਹੋ, ਉਹਦੇ ਕੁਝ ਕੁਝ ਮਤਲਬ ਹਰ ਚੀਜ਼ ਦਾ ਹੁੰਦਾ?
ਹਾਂ, ਉਹਦੇ ਚ ਉਹਦੇ ਉਹਦੇ ਚ ਸਾਰਿਆਂ ਨੂੰ ਪਰਹੇਜ਼ ਇੱਕੋ ਜਿਹਾ ਨਹੀਂ ਹੁੰਦਾ। ਉਹਦੀ ਬਾਡੀ ਦੀ ਤਸੀਰ ਕਿਵੇਂ ਦੀ ਹੈ, ਬਾਡੀ ਕਿਹੜੀ ਚੀਜ਼ ਐਕਸੈਪਟ ਕਰ ਰਹੀ ਹੈ, ਕਿਹੜੀ ਚੀਜ਼ ਨਹੀਂ ਕਰ ਰਹੀ, ਉਹਦੇ ਮੁਤਾਬਕ ਜੋ ਪੇਸ਼ੈਂਟ ਨਾਲ ਕਨਵਰਸੇਸ਼ਨ ਹੁੰਦੀ ਹੈ, ਕਾਉਂਸਲਿੰਗ ਹੁੰਦੀ ਹੈ, ਉਹਦੇ ਮੁਤਾਬਕ ਸਾਨੂੰ ਪਤਾ ਲੱਗ ਜਾਂਦਾ ਕਿ ਇਹਦੀ ਬਾਡੀ 'ਚ ਵਾਤ ਵਧਿਆ ਹੋਇਆ, ਕਫ ਵਧਿਆ ਹੋਇਆ ਜਾਂ ਪਿੱਤ ਵਧਿਆ।
ਹੂੰ
ਉਹਦੇ ਮੁਤਾਬਕ ਅਸੀਂ ਉਹਨੂੰ ਉਹਦੀ ਡਾਈਟ ਜਾਂ ਉਹਦੇ ਮੁਤਾਬਕ ਉਹਦਾ ਪਰਹੇਜ਼ ਦੱਸਦੇ ਹਾਂ। ਉਹ ਫਿਰ ਜਦੋਂ ਪੇਸ਼ੈਂਟ ਉਹਨੂੰ ਰੈਗੂਲਰ ਹੀ ਕਰਦਾ ਤਾਂ ਉਹਦੇ ਰਿਜ਼ਲਟ ਉਹਨੂੰ ਮਿਲਦੇ ਨੇ।
ਮਤਲਬ ਸਾਰਿਆਂ ਨੂੰ ਇੱਕੋ ਜਿਹੀ ਦਵਾਈ ਨਹੀਂ ਆ ਜਾਂ ਇੱਕੋ ਜਿਹੀ ਡਾਈਟ ਨਹੀਂ ਆ, ਸਾਰਿਆਂ ਦੀ ਬਿਮਾਰੀ ਦੇ ਹਿਸਾਬ ਨਾਲ।
ਬਿਮਾਰੀ ਦੇ ਹਿਸਾਬ ਨਾਲ ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ, ਕਾਉਂਸਲਿੰਗ ਆਪਾਂ ਕਰਦੇ ਹਾਂ, ਤਾਂ ਕਾਉਂਸਲਿੰਗ ਦੇ ਵਿੱਚੋਂ ਕਾਫੀ ਕੁਝ ਨਿਕਲ ਕੇ ਬਾਹਰ ਆ ਜਾਂਦਾ।
ਹੂੰ ਠੀਕ ਹੈ।
ਜਿਹੜੀ ਰਿਪੋਰਟ ਦੇ ਵਿੱਚ ਵੀ ਚੀਜ਼ ਨਹੀਂ ਆ ਰਹੀ ਹੁੰਦੀ, ਉਹ ਕਾਉਂਸਲਿੰਗ ਦੇ ਨਾਲ ਪੇਸ਼ੈਂਟ ਦੇ ਨਾਲ ਗੱਲਬਾਤ ਕਰਦੇ, ਕਾਉਂਸਲਿੰਗ ਦੇ ਨਾਲ ਸਾਡੇ ਸਾਹਮਣੇ ਆਉਂਦੀ ਹੈ ਤੇ ਉਹਦੇ ਮੁਤਾਬਕ ਫਿਰ ਅਸੀਂ ਜਿਹੜਾ ਇਲਾਜ ਆਪਣਾ ਸ਼ੁਰੂ ਕਰਦੇ ਹਾਂ।
ਹੂੰ ਠੀਕ ਹੈ। ਹੂੰ ਡਾਕਟਰ ਸਾਹਿਬ, ਮੈਂ ਆਹ ਦੇਖ ਰਹੀ ਸੀਗੀ ਕਿ ਤੁਸੀਂ ਮਤਲਬ ਆਹ ਚੀਜ਼ਾਂ ਰੱਖੀਆਂ ਹੋਈਆਂ ਨੇ, ਇਹ ਮੈਨੂੰ ਨਹੀਂ ਪਤਾ ਤੁਸੀਂ ਕੀ ਕਰਨਾ ਇਹਨਾਂ ਦਾ, ਪਰ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਇਹ ਕੀ ਯੰਤਰ ਨੇ, ਕਿਹੜੀਆਂ ਚੀਜ਼ਾਂ ਨੇ, ਕਿਹੜੇ ਮਸਲੇ ਹੱਲ ਕਰਨਾ।
ਸ਼ੁਰੂਆਤ ਦੇ ਵਿੱਚ ਹੀ ਤੁਸੀਂ ਦੋ ਗੱਲਾਂ ਦੇ ਉੱਪਰ ਡਿਸਕਸ਼ਨ ਕੀਤੀ ਸੀ ਕਿ ਸ਼ੂਗਰ ਪਲੱਸ ਇਸ ਤੋਂ ਬਾਅਦ ਜੁਆਇੰਟਸ ਪੇਨ, ਜਿਹੜੇ ਦੋਨੋਂ ਹੀ ਜਿਹੜੇ ਅੱਜ ਇਸ ਸਮੇਂ ਦੇ ਵਿੱਚ ਬਹੁਤ ਹੀ ਹਾਈ ਲੈਵਲ ਤੇ ਚੱਲ ਰਹੇ ਨੇ।
ਜੁਆਇੰਟਸ ਪੇਨ, ਹਾਂਜੀ। ਹੂੰ
ਤਾਂ ਇਹ ਇਸ ਤਰ੍ਹਾਂ ਦਾ ਫਾਰਮੂਲਾ ਜਿਹੜਾ ਤੁਸੀਂ ਘਰੇ ਬਣਾ ਕੇ ਆਪਣਾ ਇਹਨੂੰ ਇਸਤੇਮਾਲ ਕਰਨਾ ਹੈ ਕਿ ਇਲੈਕਟ੍ਰੋ ਹੋਮਿਓਪੈਥੀ ਨੇ ਅਸਰ ਉਦੋਂ ਕਰਨਾ ਜਦੋਂ ਤੁਸੀਂ ਸਾਡੇ ਕੋਲ ਆਓਗੇ, ਆ ਕੇ ਆਪਣਾ ਪ੍ਰੋਪਰ ਡਾਇਗਨੋਸ ਕਰਵਾਓਗੇ, ਉਸ ਤੋਂ ਬਾਅਦ ਮੈਡੀਸਿਨ ਲੈ ਕੇ ਜਾਓਗੇ, ਉਹਨੂੰ ਰੈਗੂਲਰਲੀ ਲੈਣਾ ਸ਼ੁਰੂ ਕਰੋਗੇ ਤਾਂ ਉਹਨੇ ਅਸਰ ਉਦੋਂ ਕਰਨਾ।
ਹੂੰ ਹੂੰ ਹੂੰ
ਪਰ ਜੇ ਘਰੇ ਬੈਠੇ ਵੀ ਤੁਸੀਂ ਆਪਣਾ ਇਲਾਜ ਖੁਦ ਸ਼ੁਰੂਆਤ ਦੇ ਵਿੱਚ ਕਰਨਾ ਚਾਹੁੰਦੇ ਤਾਂ ਉਹਦੇ ਵਾਸਤੇ ਬਹੁਤ ਬਹੁਤ ਹੀ ਵਧੀਆ ਫਾਰਮੂਲਾ, ਜਿਹੜਾ ਕਿ ਅਜਮਾਇਆ ਹੋਇਆ ਫਾਰਮੂਲਾ ਹੈ, ਜਿਹੜਾ ਕਿ ਤੁਹਾਡੇ ਸ਼ੂਗਰ ਨੂੰ ਵੀ ਬੈਲੈਂਸ ਕਰੇਗਾ, ਪਲੱਸ ਤੁਹਾਡੀ ਬਾਡੀ ਦੇ ਵਿੱਚ ਆਏ ਹੋਏ ਕੈਲਸ਼ੀਅਮ ਦੀ ਡੈਫੀਸ਼ੀਐਂਸੀ, ਤੁਹਾਡੇ ਜੋੜਾਂ ਦੇ ਦਰਦ ਨੂੰ ਵੀ ਠੀਕ ਕਰਨ ਦਾ ਦਮ ਰੱਖੇਗਾ।
ਹੂੰ ਹੂੰ
ਇਹ ਤੁਸੀਂ ਦੇਖ ਰਹੇ ਹੋ ਕਿ ਆਪਾਂ ਦੋ ਤਰ੍ਹਾਂ ਦੇ ਬਾਉਲ ਲਏ ਨੇ, ਇੱਕ ਦੇ ਵਿੱਚ ਇਹ ਹੈਗਾ ਅਲਸੀ ਦੇ ਬੀਜ ਨੇ ਔਰ ਦੂਸਰੇ ਬੰਨੇ ਹੈਗਾ ਆਪਣੇ ਕੋਲ ਕੜਸ ਦਹੀਂ।
ਹੂੰ ਹੂੰ
ਇਹ ਦਹੀਂ ਉਹੀ ਹੈ ਜਿਹੜਾ ਆਪਾਂ ਰੈਗੂਲਰਲੀ ਘਰਾਂ ਦੇ ਵਿੱਚ ਜਮਾ ਰਹੇ ਹਾਂ ਔਰ ਬੜੇ ਟਾਈਮ ਤੋਂ ਖਾ ਰਹੇ ਹਾਂ।
ਹੂੰ
ਤਾਂ ਇਸ ਦਹੀਂ ਨੂੰ ਥੋੜਾ ਜਿਹਾ ਤਾਕਤਵਰ ਆਪਾਂ ਇਸ ਬੀਜ ਦੇ ਨਾਲ ਕਰ ਦੇਣਾ। ਇਹਦੇ ਨਾਲ ਆਪਾਂ ਕਰਨਾ ਕੀ ਹੈ ਕਿ ਤੁਸੀਂ ਆ ਦੇਖ ਰਹੇ ਹੋ ਕਿ ਆਪਣੇ ਕੋਲੇ ਇੱਕ ਜਿਹੜੇ ਬੀਜ ਨੇ, ਇਹਨਾਂ ਨੂੰ ਆਪਾਂ ਇਹਦੇ ਵਿੱਚ ਐਡ ਕਰਕੇ ਰੈਗੂਲਰ ਸ਼ੁਰੂਆਤ ਦੇ ਵਿੱਚ ਸਵੇਰੇ ਜਾਂ ਸ਼ਾਮ ਦੋ ਟਾਈਮ ਆਪਾਂ ਲੈ ਸਕਦੇ ਹਾਂ। ਤਾਂ ਇਹਨੂੰ ਇਹਨੂੰ ਲੈਣ ਤੋਂ ਪਹਿਲਾਂ ਇਹ ਜਿਹੜੇ ਬੀਜ ਨੇ, ਇਹਨਾਂ ਨੂੰ ਡਾਇਰੈਕਟ ਨਹੀਂ ਲੈਣਾ, ਆਪਾਂ ਇਹਨਾਂ ਨੂੰ ਰੋਸਟ ਕਰਨਾ।
ਹੂੰ ਅੱਛਾ ਜੀ।
ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਹੁਣ ਆਪਣਾ ਜਿਹੜੇ ਬੀਜ ਨੇ, ਇਹਨੂੰ ਆਪਾਂ ਰੋਸਟ ਕਰਾਂਗੇ ਪਹਿਲਾਂ ਥੋੜਾ ਜਿਹਾ ਭੁੰਨ ਕੇ, ਫਿਰ ਹੀ ਇਹਦਾ ਇਸਤੇਮਾਲ ਕਰਨਾ, ਡਾਇਰੈਕਟ ਕਿਸੇ ਨੇ ਵੀ ਇਹਦਾ ਇਸਤੇਮਾਲ ਨਹੀਂ ਕਰਨਾ।
ਹੂੰ
ਤਾਂ ਇਹਦੇ ਲਈ ਆਪਾਂ ਇਹਨੂੰ ਰੋਸਟ ਕਰਕੇ ਤਾਂ ਇਹਨੂੰ ਇਸ ਤਰੀਕੇ ਨਾਲ ਜਿਹੜਾ ਬਾਉਲ ਦੇ ਵਿੱਚ ਗ੍ਰਾਈਂਡ ਕਰਾਂਗੇ।
ਹੂੰ
ਤਾਂ ਗ੍ਰਾਈਂਡ ਕਰਨ ਤੋਂ ਬਾਅਦ ਜਦੋਂ ਇਸ ਤਰੀਕੇ ਦੇ ਨਾਲ ਆਪਣੇ ਕੋਲੇ ਪਾਊਡਰ ਫਾਰਮ ਦੇ ਵਿੱਚ ਆ ਜਾਏਗਾ, ਤਾਂ ਇਹ ਉਹ ਬੀਜ ਨੇ ਜਿਹੜੇ ਤੁਹਾਡੇ ਜੋੜਾਂ ਦੇ ਦਰਦ ਪਲੱਸ ਤੁਹਾਡੀ ਸ਼ੂਗਰ ਨੂੰ ਵੀ ਬੈਲੈਂਸ ਕਰ ਸਕਦੇ ਨੇ।
ਬੈਲੈਂਸ ਕਰੇ। ਠੀਕ ਹੈ।
ਜਿਹੜੇ ਘਰ ਬੈਠੇ ਹੀ ਆਪਣਾ ਇਲਾਜ ਕਰਾਉਣਾ ਚਾਹੁੰਦੇ ਨੇ, ਇਸ ਫਾਰਮੂਲੇ ਨੂੰ ਜ਼ਰੂਰ ਅਜ਼ਮਾ ਲਿਓ ਜੀ।
ਹੂੰ
ਇਹਦੇ ਲਈ ਕਰਨਾ ਕੀ ਹੈ ਕਿ ਇੱਕ ਕਟੋਰੀ ਤੁਸੀਂ ਦਹੀਂ ਦੀ ਲੈ ਲੈਣੀ ਹੈ ਔਰ ਉਹਦੇ ਵਿੱਚ ਤੁਸੀਂ ਹਾਫ ਤੋਂ ਥੋੜਾ ਜਿਹਾ ਜ਼ਿਆਦਾ ਇਹ ਜਿਹੜਾ ਇੱਕ ਚਮਚ ਦੇ ਆਸ-ਪਾਸ ਹੈਗਾ, ਇਹ ਤੁਸੀਂ ਇਹ ਬੀਜ ਨੂੰ ਜਿਹੜਾ ਆਪਾਂ ਰੋਸਟਡ ਕੀਤਾ ਹੋਇਆ ਔਰ ਇਹਨੂੰ ਇਹ 'ਚ ਐਡ ਕਰ ਲੈਣਾ, ਔਰ ਐਡ ਕਰਕੇ ਇਹਨੂੰ ਤੁਸੀਂ ਇਸ ਤਰੀਕੇ ਨਾਲ ਇਸ ਫਾਰਮੂਲੇ ਨੂੰ ਬਣਾ ਲੈਣਾ।
ਹੂੰ
ਔਰ ਇਹ ਹੁਣ ਫਾਰਮੂਲਾ ਤੁਹਾਡੇ ਸ਼ੂਗਰ ਤੇ ਤੁਹਾਡੇ ਜੋੜਾਂ ਦੇ ਦਰਦ ਦੋਨਾਂ ਨੂੰ ਠੀਕ ਕਰਨ ਵਾਸਤੇ ਇੱਕ ਬਾ ਕਮਾਲ ਨੁਸਖਾ ਬਣ ਚੁੱਕਿਆ।
ਜੋੜਾਂ ਦੇ ਦਰਦ। ਹੂੰ
ਇਹ 'ਚ ਆਪਾਂ ਕੁਛ ਵੀ ਐਕਸਟਰਾ ਨਹੀਂ ਕੀਤਾ, ਦਹੀਂ ਸਾਡੇ ਸਭਨਾਂ ਦੇ ਘਰਾਂ ਦੇ ਵਿੱਚ ਹੈਗਾ।
ਹੂੰ ਬਿਲਕੁਲ ਬਿਲਕੁਲ।
ਥੋੜ੍ਹੀ ਜਿਹੀ ਮਿਹਨਤ ਕਰਕੇ ਤੁਸੀਂ ਇਹ ਜਿਹੜੇ ਬੀਜ ਨੇ, ਅਲਸੀ ਦੇ ਬੀਜ ਨੇ, ਇਹਨਾਂ ਨੂੰ ਤੁਸੀਂ ਰੋਸਟ ਕਰਕੇ ਇਹਨਾਂ ਨੂੰ ਤੁਸੀਂ ਗ੍ਰਾਈਂਡ ਕਰ ਲੈਣਾ, ਪਾਊਡਰ ਫਾਰਮ ਦੇ ਵਿੱਚ ਲੈ ਆਉਣਾ ਔਰ ਉਸ ਤੋਂ ਬਾਅਦ ਤੁਸੀਂ ਰੈਗੂਲਰ ਇੱਕ ਕਟੋਰੀ ਸਵੇਰੇ ਤੇ ਇੱਕ ਕਟੋਰੀ ਸ਼ਾਮ ਨੂੰ ਵੀ ਇਹਨੂੰ ਆਪਾਂ ਲੈ ਸਕਦੇ ਹਾਂ।
ਹੂੰ ਹੂੰ ਹੂੰ
ਜਿਵੇਂ ਇਹਨੂੰ ਲੈਣਾ ਸ਼ੁਰੂ ਕਰੋਗੇ ਤਾਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੀ ਸ਼ੂਗਰ ਤੇ ਤੁਹਾਡੇ ਜੋੜਾਂ ਦੇ ਦਰਦ ਜਿਹੜੇ ਆ ਉਹਦੇ ਵਿੱਚ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ।
ਹੂੰ
ਇਹਨੂੰ ਆਪਾਂ ਘਰੇ ਬੈਠ ਕੇ ਬਣਾ ਸਕਦੇ ਹਾਂ।
ਹੂੰ ਮਤਲਬ ਦੋ ਟਾਈਮ ਲੈਣਾ ਇਹਨਾਂ ਨੂੰ, ਸਵੇਰੇ ਜਾਂ ਸ਼ਾਮ ਨੂੰ, ਦੋ ਵੇਲਾ, ਹਨਾ?
ਸਵੇਰੇ ਜਾਂ ਸ਼ਾਮ ਲੈਣਾ ਔਰ ਇੱਕ ਹਫ਼ਤਾ ਲੈਣਾ, ਉਸ ਤੋਂ ਬਾਅਦ ਦੋ ਤੋਂ ਤਿੰਨ ਦਿਨ ਦਾ ਗੈਪ ਲਵਾਂਗੇ, ਫਿਰ ਇਹਨੂੰ ਆਪਾਂ ਰੈਗੂਲਰ ਲੈ ਸਕਦੇ ਹਾਂ।
ਹੂੰ ਅੱਛਾ ਜੀ। ਇਹਨੂੰ ਬੱਚੇ, ਬਜ਼ੁਰਗ ਹਰ ਕੋਈ ਖਾ ਸਕਦਾ?
ਨਹੀਂ, ਬੱਚੇ ਨਹੀਂ, ਇਹਦੇ ਇਹਦੀ ਆਪਾਂ ਕਹਿ ਸਕਦੇ ਹਾਂ ਕਿ ਇਹ ਬਾਰਾਂ ਸਾਲ ਤੋਂ ਉੱਪਰ ਵਾਲੇ, ਬਾਰਾਂ ਸਾਲ ਤੋਂ ਉੱਪਰ ਵਾਲੇ ਜਿੰਨੇ ਵੀ ਅਡਲਟ ਨੇ ਜਾਂ ਉਸ ਤੋਂ ਉੱਪਰ ਵਾਲੇ ਨੇ, ਉਹਨਾਂ ਵਾਸਤੇ ਇਹ ਬਹੁਤ ਵਧੀਆ ਫਾਰਮੂਲਾ।
ਹੂੰ ਬਾਰਾਂ ਸਾਲ ਤੋਂ ਉੱਪਰ ਵਾਲੇ ਉਹ ਲੈ ਸਕਦੇ। ਹੂੰ ਛੋਟੇ ਬੱਚਿਆਂ ਨੂੰ ਆਪਾਂ
ਛੋਟੇ ਬੱਚਿਆਂ ਨੂੰ, ਕਿਉਂਕਿ ਉੱਥੇ ਜਿਹੜਾ diabetic ਵਨ ਵਾਲੇ ਹੁੰਦੇ ਨੇ ਬੱਚੇ, ਉੱਥੇ ਉੱਥੇ ਉਹਨਾਂ ਨੂੰ ਪ੍ਰੋਪਰਲੀ ਇਲੈਕਟ੍ਰੋ ਹੋਮਿਓਪੈਥੀ ਦੇ ਨਾਲ ਆਪਾਂ ਟ੍ਰੀਟਮੈਂਟ ਦੇਵਾਂਗੇ।
ਹੂੰ ਦਵਾਈਆਂ ਨਾਲ ਦਿੰਦੇ ਹਨਾ।
ਜੀ ਜੀ
ਡਾਕਟਰ ਸਾਹਿਬ, ਤੁਸੀਂ ਜਿਵੇਂ ਆਹ ਘਰੇਲੂ ਚੀਜ਼ਾਂ ਜਾਂ ਜਿਹੜੇ ਨੁਸਖੇ ਤਿਆਰ ਕਰਦੇ ਹੋ ਹਨਾ, ਇਹ ਹੱਥੀਂ ਬਣਾਏ ਹੁੰਦੇ ਆ ਔਰ ਲੋਕ ਅੱਜ ਕੱਲ੍ਹ ਜ਼ਿਆਦਾ ਵਿਸ਼ਵਾਸ ਕਰਦੇ ਆ ਕਿ ਹੱਥੀਂ ਚੀਜ਼ਾਂ ਤਿਆਰ ਹੁੰਦੀਆਂ ਨੇ, ਉਹਨਾਂ ਤੇ ਵਿਸ਼ਵਾਸ ਕਰਦੇ, ਪਰ ਲੋਕਾਂ ਨੂੰ ਕਈ ਵਾਰ ਲੱਗਦਾ ਕਿ ਇਹ ਸਾਡੇ ਨਾਲ ਫਰਾਡਬਾਜ਼ੀ ਨਾ ਹੋ ਜਾਵੇ ਹਨਾ, ਜਾਂ ਲੋਕ ਡਰਦੇ ਨੇ ਅੱਜ ਦੇ ਸਮੇਂ 'ਚ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ ਹੂੰ
ਇਹ ਸੱਚ ਆ ਕਿ ਵੀ ਲੋਕਾਂ ਨੂੰ ਲੱਗਦਾ ਕਿ ਡਰ ਹਨਾ। ਤੇ ਤੁਹਾਡੇ ਕੋਲ ਜਿੰਨੇ ਮਰੀਜ਼ ਆਉਂਦੇ ਨੇ ਸਾਰੇ ਸੰਤੁਸ਼ਟ ਹੋ ਕੇ ਜਾਂਦੇ ਆ?
ਬਿਲਕੁਲ ਸੰਤੁਸ਼ਟ ਹੋ ਕੇ ਜਾਂਦੇ ਨੇ ਕਿ ਅੱਜ ਆਪਣਾ ਤੁਹਾਡਾ ਆਉਣ ਦਾ ਜਿਹੜਾ ਰਾਬਤਾ ਸੀਗਾ ਆਪਣਾ ਜਲਦੀ ਦੇ ਵਿੱਚ ਹੋਇਆ, ਤੁਸੀਂ ਇੱਥੇ ਆਏ ਹੋ, ਤੁਹਾਡਾ ਜੀ ਆਇਆਂ ਨੂੰ।
ਹੂੰ ਹੂੰ
ਪਰ ਜੇ ਆਪਾਂ ਨੈਕਸਟ ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜੇ ਪੇਸ਼ੈਂਟ ਆਪਣੇ ਕੋਲ ਠੀਕ ਹੋ ਕੇ ਗਏ ਨੇ, ਆਪਾਂ ਉਹਨਾਂ ਨੂੰ ਵੀ ਜ਼ਰੂਰ ਤੁਹਾਡੇ ਰੂਬਰੂ ਕਰਾਂਗੇ ਕਿ ਉਹਨਾਂ ਨੂੰ ਕਿਹੜੀ ਕਿਹੜੀ ਦਿੱਕਤ ਸੀਗੀ, ਕਿੰਨੇ ਟਾਈਮ ਤੋਂ ਸੀ ਤੇ ਕਿੰਨੇ ਟਾਈਮ 'ਚ ਉਹਨਾਂ ਦੀ ਠੀਕ ਹੋਈ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਜ਼ੁਬਾਨੀ।
ਕਿਉਂਕਿ ਅਸੀਂ ਬੋਲਾਂਗੇ ਤਾਂ ਇੱਕ ਹੋਰ ਗੱਲ ਹੈ, ਪੇਸ਼ੈਂਟ ਆਪਣੀ ਜ਼ੁਬਾਨੀ ਦੱਸੇਗਾ ਤਾਂ ਉਹ ਥੋੜ੍ਹਾ ਜ਼ਿਆਦਾ ਵਧੀਆ ਹੈਗਾ।
ਹੂੰ
ਤਾਂ ਬਾਕੀ ਇਹ ਜਿਹੜੀਆਂ ਫਾਰਮੂਲੇ ਨੇ, ਇਹਦੇ ਵਾਸਤੇ ਕਿਤੇ ਆਪਾਂ ਨੂੰ ਦੂਰ ਜਾਣ ਦੀ ਲੋੜ ਨਹੀਂ ਹੈ, ਸਾਰਾ ਕੁਝ ਸਾਡੇ ਘਰਾਂ ਦੇ ਵਿੱਚ ਹੁੰਦਾ।
ਘਰਾਂ 'ਚ ਪਿਆ ਹੁੰਦਾ,
ਤਾਂ ਇਹਨੂੰ ਇੱਕ ਫਾਰਮੂਲੇ ਦੇ ਤਰੀਕੇ ਨਾਲ ਵਰਤਣਾ ਅਗਰ ਸ਼ੁਰੂ ਕਰਦੇ ਹੋ ਤਾਂ ਇਹਦਾ ਰਿਜ਼ਲਟ ਤੁਹਾਨੂੰ ਮਿਲੇਗਾ ਹੀ ਮਿਲੇਗਾ।
ਮਿਲੇਗਾ ਮਿਲੇਗਾ।
ਬਾਕੀ
ਡਾਕਟਰ ਸਾਹਿਬ, ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ, ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਦੱਸੋ ਕਿ ਜਿਹੜੇ ਲੋਕ ਜੋੜਾਂ ਦੇ ਦਰਦ ਤੋਂ ਜਾਂ ਡਾਇਬੀਟੀਜ਼ ਤੋਂ ਬਿਮਾਰ ਨੇ ਉਹ ਇੱਕ ਵਾਰ ਜ਼ਰੂਰ ਤੁਹਾਡੇ ਨਾਲ ਸੰਪਰਕ ਕਰਨ, ਕਿਉਂਕਿ ਬਹੁਤ ਲੋਕਾਂ ਕੋਲ ਧੱਕੇ ਖਾ ਲਏ ਡਾਕਟਰਾਂ ਕੋਲ, ਆਖਰ ਇੱਕ ਵਾਰ ਤੁਹਾਨੂੰ ਜ਼ਰੂਰ ਅਜ਼ਮਾਣ। ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਪੀੜ੍ਹੀ ਨੂੰ, ਜ਼ਰੂਰ ਸੰਦੇਸ਼ ਦਿਓ।
ਜੀ ਬਿਲਕੁਲ ਜੀ, ਦੇਖੋ ਜੀ, ਜਿਹੜੀ ਸਮੱਸਿਆ ਸਾਡੇ ਸਰੀਰ 'ਚ ਆ ਜਾਂਦੀ ਹੈ ਨਾ, ਤਾਂ ਉਹਦਾ ਹੱਲ ਵੀ ਬਿਲਕੁਲ ਜ਼ਰੂਰ ਹੁੰਦਾ, ਬਟ ਕਿਸੇ ਵੇਲੇ ਆਪਾਂ ਇਸ ਹੱਲ ਨੂੰ ਲੈਂਦੇ ਲੈਂਦੇ ਇਸ ਤਰੀਕੇ ਦੇ ਜੰਜਾਲ 'ਚ ਫਸ ਜਾਂਦੇ ਹਾਂ ਕਿ ਉਹਦੇ ਵਿੱਚੋਂ ਨਿਕਲਣਾ ਸਾਡੇ ਲਈ ਮੁਸ਼ਕਲ ਹੋ ਜਾਂਦਾ।
ਹੂੰ ਹੂੰ ਮੁਸ਼ਕਿਲ ਆ,
ਮਤਲਬ ਕਹਿਣ ਦਾ ਮੇਰਾ ਕਿ ਆਪਾਂ ਗੋਲੀਆਂ ਦੇ ਨਾਲ ਇੰਨਾ ਜੁੜ ਚੁੱਕੇ ਹੁੰਦੇ ਹਾਂ ਕਿ ਇੱਕ ਗੋਲੀ ਨੂੰ ਸ਼ੁਰੂ ਕਰਦੇ ਹਾਂ, ਹੌਲੀ ਹੌਲੀ ਕਰਕੇ ਉਹ ਪੰਜ ਗੋਲੀਆਂ ਤੱਕ ਕਿਵੇਂ ਚਲੇ ਜਾਂਦੀ ਸਾਨੂੰ ਵੀ ਉਹ ਨਹੀਂ ਪਤਾ ਚੱਲਦਾ।
ਪਤਾ ਲੱਗਦਾ।
ਮਤਲਬ ਕਹਿਣ ਦਾ ਕਿ ਆਪਾਂ ਡਾਕਟਰ ਕੋਲੇ ਜਾਂ ਦਵਾਈ ਇਸ ਕਰਕੇ ਲਈਏ ਕਿ ਆਪਾਂ ਪਹਿਲਾ ਰੋਗ ਠੀਕ ਕਰ ਲਈਏ, ਉਹ ਪਹਿਲਾਂ ਵੀ ਨਹੀਂ ਠੀਕ ਹੋਇਆ ਤਾਂ ਆਪਾਂ ਹੋਰ ਰੋਗ ਲਗਾ ਲਏ ਨੇ। ਤਾਂ ਉਹਦੇ ਲਈ ਕੀ ਹੈ ਕਿ ਆਪਾਂ ਨੂੰ ਇੱਕ ਵਾਰੀ ਪੈਥੀ ਨੂੰ ਚੇਂਜ ਕਰਾਂਗੇ, ਤਾਂ ਜਦੋਂ ਜਿਵੇਂ ਪੈਥੀ ਚੇਂਜ ਕਰਦੇ ਹਾਂ ਤਾਂ ਡੈਫੀਨੇਟਲੀ ਰਿਜ਼ਲਟ ਆਪਾਂ ਨੂੰ ਆਉਣੇ ਸ਼ੁਰੂ ਹੋ ਜਾਂਦੇ ਨੇ।
ਚੇਂਜ ਕਰਾਂ,
ਇੱਥੇ ਆਪਾਂ ਪੈਥੀ ਚੇਂਜ ਕੀਤੀ ਹੈ, ਤਾਂ ਜਿਵੇਂ ਪੈਥੀ ਚੇਂਜ ਕਰਦੇ ਹੋ ਤਾਂ ਉਹਦੇ ਨਾਲ ਰਿਜ਼ਲਟ ਆਉਣੇ ਡੈਫੀਨੇਟਲੀ ਸ਼ੁਰੂ ਹੋਣਗੇ, ਕਿਉਂਕਿ ਹਰ ਇੱਕ ਇਲਾਜ ਜਿਹੜਾ ਹੈ ਉਹ ਕੁਦਰਤ ਦੇ ਨਜ਼ਰੀਏ ਨਾਲ ਦੇਖਿਆ ਜਾਵੇ ਤਾਂ ਸੰਭਵ ਹੈ।
ਹੂੰ ਸੰਭਵ।
ਤਾਂ ਇੱਥੇ ਜਿਹੜਾ ਆਪਾਂ ਟ੍ਰੀਟਮੈਂਟ ਕਰ ਰਹੇ ਹਾਂ, ਉਹ ਇੱਕ ਕੁਦਰਤੀ ਤਰੀਕੇ ਵਾਲੀ ਜਿਹੜੀ ਮੈਡੀਸਿਨ ਹੈਗੀ ਆ, ਪਲਾਂਟ ਦੇ ਵਿੱਚੋਂ ਡਾਇਰੈਕਟ ਇਹਨੂੰ ਲਿਆ ਗਿਆ ਔਰ ਇੱਕ ਬੋਟਲ 'ਚ ਪੈਕ ਕੀਤਾ ਗਿਆ, ਔਰ ਇਹਦੇ ਨਾਲ ਜਦੋਂ ਆਪਾਂ ਇਲਾਜ ਕਰਦੇ ਹਾਂ ਤਾਂ ਹੱਲ ਜਿਹੜਾ ਉਹ ਸੰਭਵ ਹੋ ਜਾਂਦਾ ਹੈ।
ਸੰਭਵ ਹੋ ਜਾਂਦਾ, ਬਿਲਕੁਲ।
ਬਿਲਕੁਲ।
ਸੋ ਤੁਸੀਂ ਦੇਖਿਆ ਕਿ ਅਸੀਂ ਡਾਕਟਰ ਸਾਹਿਬ ਜੀ ਨਾਲ ਗੱਲਬਾਤ ਤਾਂ ਕਰ ਲਈ ਹੈ, ਗੱਲਬਾਤ ਦੇ ਵਿੱਚ ਇੱਕੋ ਹੀ ਚੀਜ਼ ਜਿਹੜੀ ਸਾਹਮਣੇ ਨਿਕਲ ਕੇ ਆਈ ਹੈ ਕਿ ਜੇਕਰ ਤੁਹਾਨੂੰ ਰੋਗ ਆ ਤੇ ਉਹਦਾ ਹੱਲ ਵੀ ਜ਼ਰੂਰ ਹੈ। ਤੁਸੀਂ ਆਯੁਰਵੈਦਿਕ ਜਾਂ ਹੋਰ ਬਹੁਤ ਦਵਾਈਆਂ ਖਾਧੀਆਂ ਹੋਣਗੀਆਂ, ਪਰ ਤੁਸੀਂ ਇੱਕ ਵਾਰ ਇਲੈਕਟ੍ਰੋ ਹੋਮੋਪੈਥਿਕ ਤੇ ਯਕੀਨ ਕਰਕੇ ਦੇਖੋ ਔਰ ਡੈਫੀਨੇਟਲੀ ਤੁਹਾਡੇ ਹਰ ਇੱਕ ਰੋਗ ਦੂਰ ਹੋਣਗੇ। ਚਾਹੇ ਤੁਸੀਂ ਡਾਇਬੀਟੀਜ਼ ਦੇ ਸ਼ਿਕਾਰ ਹੋ, ਚਾਹੇ ਤੁਸੀਂ ਜੋੜਾਂ ਦੇ ਦਰਦ ਤੋਂ ਪੀੜਤ ਹੋ, ਚਾਹੇ ਹੋਰ ਵੀ ਕੋਈ ਸਮੱਸਿਆ, ਤੁਸੀਂ ਇੱਕ ਵਾਰ ਅੰਮ੍ਰਿਤਸਰ ਡਾਕਟਰ ਸਾਹਿਬ ਜੀ ਕੋਲ ਜ਼ਰੂਰ ਆਵੋ। ਐਡਰੈਸ ਸਾਡੀ ਸਕਰੀਨ ਤੇ ਆ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਬਜ਼ੁਰਗ ਜਾਂ ਫਿਰ ਮਾਪੇ ਆਪਣੇ ਬੱਚਿਆਂ ਦੀ ਡਾਇਬੀਟੀਜ਼ ਦੀ ਬਿਮਾਰੀ ਤੋਂ ਤੰਗ ਪਰੇਸ਼ਾਨ ਹੋ, ਇੱਕ ਵਾਰ ਡਾਕਟਰ ਸਾਹਿਬ ਨਾਲ ਜ਼ਰੂਰ ਕੰਸਲਟ ਕਰਨ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਅਜਿਹੀਆਂ ਹੋਰ ਵੀਡੀਓਜ਼ ਲੈ ਕੇ ਅਸੀਂ ਹਾਜ਼ਰ ਹੁੰਦੇ ਰਵਾਂਗੇ।